ਇਹ ਜੋ ਤੁਸੀਂ ਲਾਈਨ ਦੇਖ ਰਹੇ ਹੋ ਜੀ, ਇਹ ਕੋਈ ਬੱਚੇ ਪੇਪਰ ਦੇਣ ਵਾਸਤੇ ਨਹੀਂ ਆਏ ਹੋਏ, ਇਹ ਬੱਚੇ ਯੂਕੇ ਦਾ ਵੀਜ਼ਾ ਲੈਣ ਵਾਸਤੇ ਆਏ ਹੋਏ ਨੇ। ਵੀਜ਼ੇ ਆ ਗਏ ਵੀ ਸਭ ਦੇ? ਖੁਸ਼ ਹੋ ਸੀਬਰਡ ਤੋਂ?
ਸਭ ਤੋਂ ਵੱਧ ਬੱਚਿਆਂ ਨੂੰ ਕੈਨੇਡਾ ਜਾਣ ਦਾ ਸੀਗਾ ਕਿ ਅਸੀਂ ਕੈਨੇਡਾ ਜਾਈਏ, ਉੱਥੇ ਸਟੱਡੀ ਕਰੀਏ, ਹੈ ਨਾ? ਤਾਂ ਹੁਣ ਯੂਕੇ ਇੱਕਦਮ ਨਾ ਪ੍ਰੈਫਰ ਕਰਨ ਲੱਗ ਗਏ, ਇਹਦੇ ਪਿੱਛੇ ਕੀ ਕਾਰਨ ਹੈ?
ਜਿਹੜੇ ਕਾਲਜ ਨੂੰ ਪਹਿਲਾਂ 100 ਸਟੂਡੈਂਟ ਦੀ ਅਲਾਉਂਸ ਸੀ ਕਿ ਤੁਸੀਂ ਇੱਕ ਇਨਟੇਕ ਦੇ ਵਿੱਚ 100 ਸਟੂਡੈਂਟ ਨੂੰ ਐਡਮਿਸ਼ਨ ਦੇ ਸਕਦੇ ਹੋ, ਉਹਨੂੰ ਘਟਾ ਕੇ ਤੁਸੀਂ ਬਿਲੀਵ ਨਹੀਂ ਕਰੋਗੇ ਕਿ 10% ਤੇ ਆ ਗਏ। ਯੂਕੇ ਜੋ ਹੈ ਉਹ ਜਾਣਿਆ ਜਾਂਦਾ ਹੈ ਆਪਣੀ ਕੁਆਲਿਟੀ ਆਫ ਐਜੂਕੇਸ਼ਨ ਦੇ ਲਈ। ਜੇਕਰ ਕੁਆਲਿਟੀ ਆਫ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਵਰਲਡ ਦੇ ਵਿੱਚ ਨੰਬਰ 2 ਤੇ ਆਉਂਦਾ ਹੈ ਆਫਟਰ US। Canada ਦੇ ਵਿੱਚ ਸਕਾਲਰਸ਼ਿਪ ਦੀ ਕੋਈ ਆਪਸ਼ਨ ਨਹੀਂ ਹੈਗੀ। ਯੂਕੇ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਤਾਂ ਇਹੋ ਜਿਹੀਆਂ ਨੇ, ਜੇਕਰ ਚੰਗੇ ਸਟੂਡੈਂਟ ਨੇ ਤਾਂ 8-8, 10-10 ਲੱਖ ਦੀ ਸਕਾਲਰਸ਼ਿਪ ਵੀ ਦਿੰਦੀਆਂ ਨੇ।
ਸਕਸੈਸ ਰੇਟ ਕਿੰਨਾ ਕੁ ਹੈ ਤੁਹਾਡੇ ਸੀਬਰਡ ਤੋਂ ਯੂਕੇ ਜਾਣ ਵਾਲੇ ਬੱਚਿਆਂ ਦਾ?
6 ਇਅਰਸ ਤੋਂ ਯੂਕੇ ਪ੍ਰਮੋਟ ਕਰ ਰਹੇ ਹਾਂ ਤੇ ਯੂਕੇ ਦੇ ਸਟੂਡੈਂਟ ਵੀਜ਼ਾ ਲੈਂਦੇ ਆ ਰਹੇ ਹਾਂ। ਤੇ ਮੈਂ ਯੂਕੇ ਦਾ ਸਕਸੈਸ ਰੇਟ ਗੱਲ ਕਰਾਂ ਸੀਬਰਡ ਤੋਂ ਤਾਂ ਸਾਡਾ ਹੈਗਾ ਜੀ 100%।
ਉੱਥੇ ਮਾਹੌਲ ਕਿਵੇਂ ਦਾ ਹੈ? ਸੋ ਕ੍ਰਾਈਮ ਰੇਟ ਦੀ ਜੇ ਆਪਾਂ ਯੂਕੇ 'ਚ ਗੱਲ ਕਰੀਏ,
ਯੂਕੇ ਦਾ ਜਿਹੜਾ ਕ੍ਰਾਈਮ ਰੇਟ ਹੈਗਾ ਉਹ ਹੈਗਾ ਜੀ 1.2%, ਜਿਹੜਾ ਕਿ ਹੋਰ ਕੰਟਰੀਆਂ ਨਾਲੋਂ ਕਾਫੀ ਘੱਟ ਹੈ ਜੀ।
ਕੈਨੇਡਾ ਦੇ ਕੰਪੈਰੀਟਿਵਲੀ ਜੇ ਆਪਾਂ ਦੇਖੀਏ ਤਾਂ ਯੂਕੇ 'ਚ ਬੱਚਿਆਂ ਲਈ ਕੀ ਓਪਰਚੁਨਿਟੀਜ਼ ਨੇ?
ਕੈਨੇਡਾ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਨਹੀਂ ਮਿਲਦੀ, ਯੂਕੇ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ। ਇੱਕ ਸਾਲ ਦੇ ਵਿੱਚ ਤੁਸੀਂ ਆਪਣੀ ਮਾਸਟਰਸ ਕੰਪਲੀਟ ਕਰ ਲੈਂਦੇ ਹੋ, ਇੰਟਰਨੈਸ਼ਨਲ ਐਕਸਪੋਜ਼ਰ ਹੈਗਾ।
ਸੋ ਗੈਪ ਯੂਕੇ 'ਚ ਐਕਸੈਪਟ ਹੁੰਦਾ ਹੈ, ਮਤਲਬ ਕਿੰਨਾ ਗੈਪ ਜਾਂ ਉਹ ਕਿਵੇਂ ਆ, ਉਹ ਸਮਝਾਓ।
ਜਿਨ੍ਹਾਂ ਦਾ ਐਜੂਕੇਸ਼ਨ ਦੇ ਵਿੱਚ ਗੈਪ ਹੈ ਤੇ ਤੁਹਾਡੇ ਆਇਲਸ ਪੀਟੀਈ ਦੇ ਵਿੱਚ ਡਿਜ਼ਾਇਰਡ ਸਕੋਰ ਹੈਗਾ ਜੋ ਤੁਹਾਨੂੰ ਮੈਮ ਨੇ ਦੱਸਿਆ, ਤਾਂ ਤੁਸੀਂ ਯੂਕੇ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਯੂਕੇ ਦਾ ਸਕਸੈਸ ਰੇਟ 100% ਹੈ, ਚਾਹੇ ਤੁਹਾਡਾ 5 ਸਾਲ ਦਾ ਗੈਪ ਹੈ, ਚਾਹੇ 10 ਸਾਲ ਦਾ ਗੈਪ ਹੈ, ਚਾਹੇ ਉਹ 15 ਸਾਲ ਦਾ।
ਯੂਕੇ ਦੇ ਵਿੱਚ ਸਟੂਡੈਂਟਸ ਦੇ ਲਈ ਸਟੱਡੀ ਤੋਂ ਬਾਅਦ ਉਹਨਾਂ ਦੀ ਜਦੋਂ ਸਟੱਡੀ ਕੰਪਲੀਟ ਹੋ ਗਈ, ਉੱਥੇ ਫੋਰਨ ਜਾ ਕੇ ਫਿਰ ਅੱਗੇ ਆਪਸ਼ਨਸ ਕੀ ਨੇ?
ਜਦੋਂ ਤੁਸੀਂ ਆਪਣੀ ਡਿਗਰੀ ਪੂਰੀ ਕਰ ਲਈ, ਤੁਸੀਂ ਵਰਕ ਪਰਮਿਟ ਤੇ ਆ ਗਏ, ਤਾਂ ਤੁਹਾਨੂੰ ਯੂਨੀਵਰਸਿਟੀਜ਼ ਦੇ ਵੱਲੋਂ ਪਲੇਸਮੈਂਟਸ ਆਫਰ ਕਰੀਆਂ ਜਾਂਦੀਆਂ ਨੇ ਵਿਦਇਨ 6 ਮੰਥ।
ਬਹੁਤ ਸਾਰੀਆਂ ਕੰਟਰੀਜ਼ ਤੋਂ ਕਈ ਵਾਰੀ ਬੱਚਿਆਂ ਨੂੰ ਰਿਫਿਊਜ਼ਲ ਆ ਜਾਂਦੀ ਆ, ਕੈਨੇਡਾ ਤੋਂ ਆ ਗਈ ਜਾਂ ਆਸਟ੍ਰੇਲੀਆ ਤੋਂ ਆ ਗਈ, ਫਿਰ ਉਸ ਤੋਂ ਬਾਅਦ ਨਵੀਂ ਕੰਟਰੀ 'ਚ ਅਪਲਾਈ ਕਰਨਾ, ਉਹਦੇ ਵਾਸਤੇ ਕੀ ਓਪਰਚੁਨਿਟੀ?
UK ਦੇ ਵਿੱਚ ਜਿਹੜਾ ਬੱਚਾ ਆਪਣੀ ਐਪਲੀਕੇਸ਼ਨ ਅਪਲਾਈ ਕਰੂਗਾ, ਉਹਦਾ ਕੇਸ ਰਿਫਿਊਜ਼ ਨਹੀਂ ਹੁੰਦਾ, ਕਿਉਂਕਿ UK ਦਾ ਜਿਹੜਾ ਵੀਜ਼ਾ ਹੈ ਉਹ ਪੁਆਇੰਟ ਬੇਸਡ ਵੀਜ਼ਾ ਹੈ।
ਕਿ UK ਦੇ ਵਿੱਚ PR ਨਹੀਂ ਹੈਗੀ, ਹੁਣ ਇਹਦੇ ਬਾਰੇ ਕੀ ਕਲੈਰਿਟੀ?
UK ਕਦੇ PR ਨਹੀਂ ਦਿੰਦਾ ਸੀ, ਬਟ ਜਦੋਂ ਤੋਂ ਸਤੰਬਰ 2019 ਤੋਂ UK ਨੇ ਪੋਸਟ ਸਟੱਡੀ ਵਰਕ ਦੀ ਆਪਸ਼ਨ ਲੈ ਕੇ ਆਏ, ਉਦੋਂ ਤੋਂ UK ਨੇ ਆਪਣਾ PR ਦਾ ਸਿਸਟਮ ਵੀ ਉਸੇ ਤਰੀਕੇ ਦੇ ਨਾਲ ਕਰ ਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਅੱਜ ਹਰ ਕੋਈ ਬੱਚਾ ਆਪਣੇ ਸੁਨਹਿਰੀ ਭਵਿੱਖ ਦੇ ਸੁਪਨੇ ਦੇਖਦਾ ਹੈ ਤੇ ਜਦੋਂ ਵੀ ਬੱਚੇ ਦੀ ਸਕੂਲਿੰਗ ਖਤਮ ਹੋ ਜਾਂਦੀ ਹੈ ਤਾਂ ਹਰ ਕੋਈ ਆਪਣੇ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦੇ ਬਾਰੇ ਸੋਚਦਾ ਹੈ, ਤਾਂ ਸਟੱਡੀ ਅਬਰੋਡ ਦੀ ਗੱਲ ਜ਼ਰੂਰ ਆਉਂਦੀ ਹੈ, ਕਿਉਂਕਿ ਅੱਜ ਹਰ ਕੋਈ ਬੱਚਾ ਚਾਹੁੰਦਾ ਹੈ ਕਿ ਉਹ ਆਪਣੀ ਵਧੀਆ ਤੋਂ ਵਧੀਆ ਐਜੂਕੇਸ਼ਨ ਲਵੇ ਤੇ ਉਹਦੇ ਲਈ ਫੋਰਨ ਜਾ ਕੇ ਸਟੱਡੀ ਕਰੇ। ਤੇ ਹੁਣ ਸਟੱਡੀ ਅਬਰੋਡ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਹੈ, ਵੀਜ਼ਾ ਸਰਵਿਸਿਜ਼ ਨੂੰ ਲੈ ਕੇ, ਗੈਪਸ ਨੂੰ ਲੈ ਕੇ, ਰਿਫਿਊਜ਼ਲਸ ਨੂੰ ਲੈ ਕੇ ਜਾਂ ਬਹੁਤ ਸਾਰੀਆਂ ਕੰਟਰੀਜ਼ ਬਾਰੇ ਗੱਲਾਂ ਨੇ। ਸੋ ਇਸ ਸਭ ਬਾਰੇ ਅੱਜ ਅਸੀਂ ਗੱਲ ਕਰਨੀ ਹੈ ਤੇ ਇਹਦੇ ਲਈ ਅਸੀਂ ਪਹੁੰਚੇ ਹਾਂ ਸੀਬਰਡ ਐਜੂਕੇਸ਼ਨ ਦੇ ਆਫਿਸ, ਜਿੱਥੇ ਸਾਡੇ ਨਾਲ ਮੌਜੂਦ ਹੈ ਉਹਨਾਂ ਦੀ ਕਾਉਂਸਲਿੰਗ ਟੀਮ ਤੇ ਐਡਵੋਕੇਟ ਪੈਨਲ। ਪਹਿਲਾਂ ਤਾਂ ਤੁਹਾਡਾ ਸਭ ਦਾ ਸਵਾਗਤ ਹੈ the unmute ਤੇ।
ਸਤਿ ਸ਼੍ਰੀ ਅਕਾਲ।
ਜੀ। ਸੋ ਅੱਜ ਸਰ ਅਸੀਂ ਸੀਬਰਡ ਬਾਰੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸੀਬਰਡ ਐਜੂਕੇਸ਼ਨ ਦਾ ਏਮ ਕੀ ਹੈ ਤੇ ਕਿਹੜੀਆਂ-ਕਿਹੜੀਆਂ ਕੰਟਰੀਜ਼ ਨੇ ਜਿਨ੍ਹਾਂ ਨਾਲ ਸੀਬਰਡ ਐਜੂਕੇਸ਼ਨ ਡੀਲ ਕਰਦਾ ਹੈ।
ਸੀਬਰਡ ਐਜੂਕੇਸ਼ਨ ਅਸੀਂ 2007 ਤੋਂ ਇਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹਾਂ ਜੀ, ਤੇ ਜਿੱਥੇ ਅਸੀਂ ਬੈਠੇ ਹਾਂ ਇਹ ਸਾਡੀ ਆਪਣੀ ਮਲਕੀਅਤ ਹੈ, ਸਾਡਾ ਆਪਣਾ ਇਨਫਰਾਸਟ੍ਰਕਚਰ ਹੈ, ਰਾਈਟ। ਜਦੋਂ ਤੋਂ ਪੰਜਾਬ ਗੌਰਮੈਂਟ ਨੇ ਇਮੀਗ੍ਰੇਸ਼ਨ ਕੰਪਨੀਆਂ ਨੂੰ ਲਾਇਸੈਂਸ ਦੇਣੇ ਸ਼ੁਰੂ ਕੀਤੇ ਤਾਂ ਪਹਿਲੀ 10 ਕੰਪਨੀਆਂ ਦੇ ਵਿੱਚ ਸਾਡਾ ਨਾਮ ਹੈ। ਅਸੀਂ ਪੰਜਾਬ ਗੌਰਮੈਂਟ ਤੋਂ ਲਾਇਸੈਂਸ ਹੋਲਡਰ ਏਜੰਸੀ ਹਾਂ ਜੀ। ਸਰਵਿਸਿਜ਼ ਦੀ ਜੇਕਰ ਅਸੀਂ ਗੱਲ ਕਰੀਏ ਤਾਂ we deals in study visa, family visa, tourist visa and business visa for different different countries like is Australia, Canada, UK, New Zealand। ਤੇ ਇਹਨਾਂ ਕੰਟਰੀਜ਼ ਦੇ ਵਿੱਚ ਪਿਛਲੇ 16 ਤੋਂ 17 ਸਾਲਾਂ ਦੇ ਵਿੱਚ ਅਸੀਂ ਕਦੇ ਕਾਊਂਟ ਤਾਂ ਨਹੀਂ ਕੀਤੇ, ਬਟ 18,000 ਤੋਂ ਵੱਧ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਅਸੀਂ ਸਾਕਾਰ ਕਰ ਚੁੱਕੇ ਹਾਂ।
ਜੀ, ਓਕੇ। ਸੋ ਵੀਜ਼ਾਸ ਮਤਲਬ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਹੁਣ ਤੱਕ ਇੰਨੇ ਬੱਚਿਆਂ ਦੇ ਜਿਹੜੇ ਸੁਪਨੇ ਸਾਕਾਰ ਕੀਤੇ ਨੇ। ਸੋ ਵੀਜ਼ਾਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕੰਟਰੀਜ਼ ਦੀ ਗੱਲ ਕਰਦੇ ਹਾਂ, ਤਾਂ ਜਿਹੜੀਆਂ ਜਿਹੜੀਆਂ ਕੰਟਰੀਜ਼ ਸਰ ਨੇ ਦੱਸੀਆਂ, ਪਰ ਮੋਸਟ ਪ੍ਰੈਫਰੇਬਲ ਕੰਟਰੀ ਕਿਹੜੀ ਹੁੰਦੀ ਹੈ ਇੱਕ ਬੱਚੇ ਦੀ?
ਦੇਖੋ ਜੀ, ਜਿਵੇਂ ਸਰ ਨੇ ਤੁਹਾਨੂੰ ਦੱਸਿਆ, ਅਸੀਂ ਪਿਛਲੇ 16-17 ਸਾਲ ਤੋਂ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਹਾਂ, ਬੱਚਿਆਂ ਨੂੰ ਬਾਹਰ ਭੇਜਣ ਦਾ, ਬੱਚਿਆਂ ਦੇ ਨਾਲ ਅਸੀਂ ਜੁੜੇ ਹੋਏ ਹਾਂ। ਅਤੇ ਬੱਚਿਆਂ ਦੀ ਜਿਹੜੀ ਮੋਸਟ ਪ੍ਰੈਫਰੇਬਲ ਕੰਟਰੀ ਆ ਆਸਟ੍ਰੇਲੀਆ ਐਂਡ ਕੈਨੇਡਾ ਅਤੇ UK। Study ਦੇ ਮਾਮਲੇ ਦੇ ਵਿੱਚ UK number 1 ਆ। ਅਤੇ ਜੇ ਆਪਾਂ ਗੱਲ ਕਰੀਏ ਵੀ ਸਕਸੈਸ ਰੇਟ ਦੇ ਹਿਸਾਬ ਨਾਲ ਜੋ ਕਰੰਟ ਹਾਲਾਤ ਚੱਲ ਰਹੇ ਨੇ, ਪਿਛਲੇ ਲੰਬੇ ਸਮੇਂ ਤੋਂ ਜੋ ਬਹੁਤ ਸਾਰੇ ਇਮੀਗ੍ਰੇਸ਼ਨ ਦੇ ਵਿੱਚ ਚੇਂਜਸ ਆ ਰਹੇ ਨੇ, ਸੋ ਹੁਣ ਕਰੰਟਲੀ ਜੋ ਬੱਚੇ ਆ ਜੋ ਜ਼ਿਆਦਾ ਨੇ ਉਹ UK ਜਾਣਾ ਪਸੰਦ ਕਰਦੇ ਨੇ ਕੁਆਲਿਟੀ ਐਜੂਕੇਸ਼ਨ ਵਾਸਤੇ ਅਤੇ ਆਪਣੇ ਵਧੀਆ ਭਵਿੱਖ ਵਾਸਤੇ।
ਓਕੇ, ਸੋ ਜਦੋਂ ਆਪਾਂ ਪਹਿਲਾਂ ਸੁਣਦੇ ਸੀਗੇ ਤਾਂ ਸਭ ਤੋਂ ਵੱਧ ਬੱਚਿਆਂ ਨੂੰ ਕੈਨੇਡਾ ਜਾਣ ਦਾ ਸੀਗਾ ਕਿ ਅਸੀਂ ਕੈਨੇਡਾ ਜਾਈਏ, ਉੱਥੇ ਸਟੱਡੀ ਕਰੀਏ, ਹੈ ਨਾ? ਤਾਂ ਹੁਣ ਯੂਕੇ ਇੱਕਦਮ ਨਾ ਪ੍ਰੈਫਰ ਕਰਨ ਲੱਗ ਗਏ, ਇਹਦੇ ਪਿੱਛੇ ਕੀ ਕਾਰਨ ਹੈ?
ਮੈਮ ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਕੈਨੇਡਾ ਅੱਜ ਵੀ ਜਿਹੜਾ ਹੈ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਬਟ ਕਿਉਂਕਿ ਕੈਨੇਡਾ ਦੇ ਵਿੱਚ, ਜਿਵੇਂ ਕਿ ਸਾਰੇ ਜਣੇ ਅਵੇਅਰ ਹੀ ਹੈ ਜੋ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਕਿ ਕੈਨੇਡਾ ਦੇ ਵਿੱਚ ਮਲਟੀਪਲ ਚੇਂਜਸ ਆਏ ਨੇ। ਕੈਨੇਡਾ ਦੇ ਵਿੱਚ ਗੌਰਮੈਂਟ ਨੇ ਜੋ ਹੈ GIC ਜੋ ਹੈ ਉਹ ਡਬਲ ਕਰ ਦਿੱਤੀ, ਪਲੱਸ ਹਰੇਕ ਪ੍ਰੋਵਿੰਸ ਨੂੰ, ਹਰੇਕ ਕਾਲਜ ਨੂੰ ਜੋ ਹੈ ਉਹ ਇੱਕ ਲਿਮਿਟੇਸ਼ਨ ਦੇ ਵਿੱਚ ਲੈ ਆਏ ਕਿ ਹਰੇਕ ਪ੍ਰੋਵਿੰਸ ਨੂੰ ਸੀਟਸ ਐਲੋਕੇਟਸ ਕਰਤੀਆਂ ਕਿ ਤੁਸੀਂ ਇੰਨੀ ਨੰਬਰ ਆਫ ਸਟੂਡੈਂਟ ਤੋਂ ਜ਼ਿਆਦਾ ਤੁਸੀਂ ਸਟੂਡੈਂਟ ਨੂੰ ਐਂਟਰਟੇਨ ਨਹੀਂ ਕਰ ਸਕਦੇ। ਜਿਹੜੇ ਕਾਲਜ ਨੂੰ ਪਹਿਲਾਂ 100 ਸਟੂਡੈਂਟ ਦੀ ਅਲਾਉਂਸ ਸੀ ਕਿ ਤੁਸੀਂ ਇੱਕ ਇਨਟੇਕ ਦੇ ਵਿੱਚ 100 ਸਟੂਡੈਂਟ ਨੂੰ ਐਡਮਿਸ਼ਨ ਦੇ ਸਕਦੇ ਹੋ, ਉਹਨੂੰ ਘਟਾ ਕੇ ਤੁਸੀਂ ਬਿਲੀਵ ਨਹੀਂ ਕਰੋਗੇ ਕਿ 10% ਤੇ ਆ ਗਏ। ਯਾਨੀ ਕਿ ਜਿਹੜੇ ਕਾਲਜ 100 ਸਟੂਡੈਂਟ ਨੂੰ ਦਾਖਲਾ ਦੇ ਰਹੇ ਸੀ, ਉਹ ਸਿਰਫ ਇਸ ਟਾਈਮ ਹੁਣ 10 ਸਟੂਡੈਂਟਾਂ ਨੂੰ ਹੀ ਦਾਖਲਾ ਦੇ ਰਹੇ ਨੇ। ਨੰਬਰ 2, ਕਿਉਂਕਿ ਜਦੋਂ ਕੈਨੇਡਾ ਦੀ ਗੱਲ ਆਉਂਦੀ ਹੈ ਤਾਂ ਬਾਹਰ ਜਾਣ ਦੇ ਨਾਲ ਨਾਲ ਪੈਸਿਆਂ ਦੀ ਗੱਲ ਜ਼ਰੂਰ ਦੇਖੀ ਜਾਂਦੀ ਹੈ। ਤਾਂ ਕੈਨੇਡਾ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜੇਕਰ ਤੁਸੀਂ ਕੈਨੇਡਾ ਜਾਣਾ ਹੈ ਤਾਂ ਤੁਹਾਨੂੰ 28 ਤੋਂ 30 ਲੱਖ ਰੁਪਈਆ ਇਨਵੈਸਟ ਕਰਨਾ ਪਊਗਾ ਤੇ 28 ਤੋਂ 30 ਲੱਖ ਰੁਪਈਆ ਇੱਕ ਬਹੁਤ ਵੱਡੀ ਅਮਾਉਂਟ ਹੈ। ਦੂਜੇ ਪਾਸੇ ਜੇਕਰ ਮੈਂ ਯੂਕੇ ਦੀ ਗੱਲ ਕਰਾਂ ਤਾਂ ਯੂਕੇ ਦੇ ਵਿੱਚ ਸਿਰਫ ਤੁਸੀਂ 13-14 ਲੱਖ ਰੁਪਈਆ ਖਰਚ ਕਰਕੇ ਆਪਣਾ ਬਾਹਰ ਜਾਣ ਦਾ ਸੁਪਨਾ ਜੋ ਹੈ ਉਹ ਸਾਕਾਰ ਕਰ ਸਕਦੇ ਹੋ। ਨੰਬਰ 3, ਯੂਕੇ ਜੋ ਹੈ ਉਹ ਜਾਣਿਆ ਜਾਂਦਾ ਹੈ ਆਪਣੀ ਕੁਆਲਿਟੀ ਆਫ ਐਜੂਕੇਸ਼ਨ ਦੇ ਲਈ। ਜੇਕਰ ਕੁਆਲਿਟੀ ਆਫ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਵਰਲਡ ਦੇ ਵਿੱਚ ਨੰਬਰ 2 ਤੇ ਆਉਂਦਾ ਹੈ ਆਫਟਰ US, right? ਔਰ ਯੂਕੇ ਦੇ ਵਿੱਚ ਮੋਰ ਦੈਨ 500 ਇੰਸਟੀਟਿਊਟਸ ਨੇ ਜੋ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਟੱਡੀ ਕਰਵਾਉਂਦੇ ਨੇ। 160 ਤੋਂ ਜ਼ਿਆਦਾ ਯੂਨੀਵਰਸਿਟੀਆਂ ਹੈਗੀਆਂ ਨੇ ਯੂਕੇ ਦੇ ਵਿੱਚ, ਰਾਈਟ? ਔਰ ਸਾਰੀਆਂ ਯੂਨੀਵਰਸਿਟੀਆਂ ਜੇਕਰ ਤੁਸੀਂ ਦੇਖੋਗੇ ਤਾਂ ਮੋਰ ਦੈਨ ਤੁਹਾਨੂੰ 200 ਓਲਡ ਯੂਨੀਵਰਸਿਟੀਜ਼ ਮਿਲਣਗੀਆਂ ਤੇ 200 ਤੋਂ ਵੱਧ ਮੁਲਕਾਂ ਤੋਂ ਬੱਚੇ ਆ ਕੇ ਉੱਥੇ ਸਟੱਡੀ ਕਰਦੇ ਨੇ। ਤਾਂ ਸਟੂਡੈਂਟਸ ਨੂੰ ਇੰਟਰਨੈਸ਼ਨਲ ਐਕਸਪੋਜ਼ਰ ਵੀ ਮਿਲਦਾ ਹੈ। ਇੱਕ ਪਾਸੇ ਸਟੂਡੈਂਟ ਕੈਨੇਡਾ ਜਾਂਦਾ ਹੈ, ਜਿੱਥੇ ਉਹ ਇੱਕ ਕਲਾਸ ਦੇ ਵਿੱਚ 90% ਉਹ ਸਟੂਡੈਂਟਸ ਮਿਲਦੇ ਨੇ ਜੋ ਇੱਕੋ ਹੀ ਰੀਜਨ ਤੋਂ ਨੇ, ਜਿਵੇਂ ਪੰਜਾਬ ਤੋਂ ਕਹਿ ਲਓ, ਹਰਿਆਣਾ ਤੋਂ ਕਹਿ ਲਓ। ਦੂਜੇ ਪਾਸੇ ਸਟੂਡੈਂਟ ਯੂਕੇ ਜਾ ਕੇ ਸਟੱਡੀ ਕਰ ਰਿਹਾ, ਜਿੱਥੇ ਇੱਕ ਕਲਾਸ ਦੇ ਵਿੱਚ ਜੇਕਰ 40 ਜਣਿਆਂ ਦੀ ਕਲਾਸ ਹੈ ਤਾਂ ਉਹ 30 ਵੱਖਰੇ ਵੱਖਰੇ ਮੁਲਕਾਂ ਤੋਂ ਹੈ। ਤਾਂ ਸਟੂਡੈਂਟ ਨੂੰ ਇੰਟਰਨੈਸ਼ਨਲ ਐਕਸਪੋਜ਼ਰ ਬਹੁਤ ਮਿਲਦਾ ਹੈ। ਨੰਬਰ 3, ਕੈਨੇਡਾ ਦੇ ਵਿੱਚ ਸਕਾਲਰਸ਼ਿਪ ਦੀ ਕੋਈ ਆਪਸ਼ਨ ਨਹੀਂ ਹੈਗੀ। ਯੂਕੇ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਤਾਂ ਇਹੋ ਜਿਹੀਆਂ ਨੇ, ਜੇਕਰ ਚੰਗੇ ਸਟੂਡੈਂਟ ਨੇ ਤਾਂ 8-8, 10-10 ਲੱਖ ਦੀ ਸਕਾਲਰਸ਼ਿਪ ਵੀ ਦਿੰਦੀਆਂ ਨੇ। ਔਰ ਜੇਕਰ ਮੈਂ ਲੈ ਕੇ ਇੱਕ ਐਵਰੇਜ ਸਟੂਡੈਂਟ ਦੀ ਗੱਲ ਕਰਾਂ ਤਾਂ ਉਹਨੂੰ 3 ਲੱਖ ਤੋਂ ਲੈ ਕੇ 5 ਲੱਖ ਤੱਕ ਦੀ ਜੋ ਯੂਨੀਵਰਸਿਟੀਜ਼ ਨੇ ਉਹ ਸਕਾਲਰਸ਼ਿਪ ਦਿੰਦੀਆਂ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ। ਇਸ ਕਰਕੇ ਜੋ ਹੈ ਯੂਕੇ ਜੋ ਹੈ ਉਹ ਅੱਜ ਦੀ ਡੇਟ ਦੇ ਵਿੱਚ ਪਹਿਲੀ ਪਸੰਦ ਬਣਿਆ ਹੋਇਆ ਹੈ।
ਓਕੇ, ਸੋ ਇਹ ਓਪਰਚੁਨਿਟੀਜ਼ ਨੇ ਜਿਹੜੀਆਂ ਕਿਉਂਕਿ ਹਰ ਕੋਈ ਕੰਟਰੀ ਦਿੰਦੀ ਹੈ ਜਾਂ ਕੰਟਰੀਜ਼ ਦੇ ਵਿੱਚ ਜਿਸ ਤਰ੍ਹਾਂ ਯੂਨੀਵਰਸਿਟੀਜ਼ ਨੇ ਉਹ ਦਿੰਦੀਆਂ ਨੇ। ਸੋ ਪਰ ਕੈਨੇਡਾ ਦੇ ਕੰਪੈਰੀਟਿਵਲੀ ਜੇ ਆਪਾਂ ਦੇਖੀਏ ਤਾਂ ਯੂਕੇ 'ਚ ਬੱਚਿਆਂ ਲਈ ਕੀ ਓਪਰਚੁਨਿਟੀਜ਼ ਨੇ?
ਦੇਖੋ, ਕੈਨੇਡਾ ਦੇ ਵਿੱਚ ਮੈਂ ਪਲੱਸ 2 ਵਾਲੇ ਸਟੂਡੈਂਟ ਦੀ ਗੱਲ ਕਰਦਾ, ਜਦੋਂ ਸਟੂਡੈਂਟ ਆਪਣੀ 12th complete ਕਰ ਲੈਂਦਾ ਤਾਂ ਕੈਨੇਡਾ ਦੇ ਵਿੱਚ ਜੇਕਰ ਜਾਂਦਾ ਤਾਂ ਉਹਦੇ ਕੋਲ ਉਹ ਬੈਚਲਰਸ ਪ੍ਰੋਗਰਾਮ ਦੇ ਲਈ ਜਾਂਦਾ ਜਾਂ ਫਿਰ ਡਿਪਲੋਮਾ ਦੇ ਲਈ ਜਾਂਦਾ ਹੈ। ਕੈਨੇਡਾ ਦੇ ਵਿੱਚ ਉਹਨੂੰ ਬੈਚਲਰਸ ਮਿਲਦੀ ਹੈ 4 ਸਾਲ ਦੀ, ਡਿਪਲੋਮਾ ਮਿਲਦਾ 2 ਸਾਲ ਦਾ। ਬਟ ਡਿਪਲੋਮਾ ਦੀ ਕਿਉਂਕਿ ਜੇਕਰ ਤੁਸੀਂ ਗੱਲ ਕਰੋਗੇ ਤਾਂ ਸਾਡੇ ਇੰਡੀਆ ਦੇ ਵਿੱਚ ਕਿੰਨੀ ਕੁ ਵੈਲਿਊ ਹੈ ਡਿਪਲੋਮਾ ਦੀ? ਡਿਪਲੋਮਾ ਕਰਕੇ ਤੁਹਾਡੇ ਕੋਲ ਜੌਬ ਓਪਰਚੁਨਿਟੀਜ਼ ਜ਼ਿਆਦਾ ਵਧੀਆ ਨਹੀਂ ਹੈਗੀਆਂ, ਤਾਂ ਤੁਹਾਨੂੰ ਡਿਗਰੀ ਕਰਨੀ ਪੈਂਦੀ ਹੈ। ਸੇਮ ਉਹੀ ਡਿਗਰੀ ਯੂਕੇ ਦੇ ਵਿੱਚ 3 ਸਾਲ ਦੇ ਵਿੱਚ ਤੁਸੀਂ ਕੰਪਲੀਟ ਕਰ ਸਕਦੇ ਹੋ। ਸੋ ਤੁਹਾਡੇ 1 ਸਾਲ ਦੀ ਟਿਊਸ਼ਨ ਫੀਸ ਵੀ ਘੱਟ ਜਾਊਗੀ, ਤੁਹਾਡਾ 1 ਸਾਲ ਦਾ ਜਿਹੜੀ ਲਿਵਿੰਗ ਕਾਸਟ ਹੈ ਉਹ ਵੀ ਬਚੂਗਾ। ਮਾਸਟਰਸ ਦੀ ਜੇਕਰ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਮਾਸਟਰਸ 2 ਸਾਲ ਦੀ ਹੈ, ਯੂਕੇ ਦੇ ਵਿੱਚ ਉਹੀ ਤੁਸੀਂ ਮਾਸਟਰਸ 1 ਸਾਲ ਦੇ ਵਿੱਚ ਕੰਪਲੀਟ ਕਰ ਸਕਦੇ ਹੋ। Then UK ਦੀਆਂ ਮੈਜੋਰਿਟੀ ਜਿਹੜੀ ਯੂਨੀਵਰਸਿਟੀਜ਼ ਨੇ, ਜੇਕਰ ਆਪਾਂ QS world ranking ਦੇ ਹਿਸਾਬ ਨਾਲ ਗੱਲ ਕਰੀਏ ਤਾਂ ਪਹਿਲੇ 10 ਯੂਨੀਵਰਸਿਟੀਜ਼ ਦੇ ਵਿੱਚ ਜਿਹੜੀਆਂ 5 ਯੂਕੇ ਦੀਆਂ ਯੂਨੀਵਰਸਿਟੀਆਂ ਦਾ ਨਾਮ ਆਉਂਦਾ, ਤਾਂ ਕੁਆਲਿਟੀ ਆਫ ਐਜੂਕੇਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈਗੀ ਹੈ ਯੂਕੇ ਦੇ ਵਿੱਚ। Then ਤੁਸੀਂ ਗੱਲ ਕੀਤੀ ਕਿ ਕੈਨੇਡਾ ਤੇ ਯੂਕੇ ਦੇ ਵਿੱਚ ਕੀ ਕੀ ਕੰਪੈਰੀਜ਼ਨ ਕੀ ਹੈਗਾ। ਕੈਨੇਡਾ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਨਹੀਂ ਮਿਲਦੀ, ਯੂਕੇ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ। ਇੱਕ ਸਾਲ ਦੇ ਵਿੱਚ ਤੁਸੀਂ ਆਪਣੀ ਮਾਸਟਰਸ ਕੰਪਲੀਟ ਕਰ ਲੈਂਦੇ ਹੋ, ਇੰਟਰਨੈਸ਼ਨਲ ਐਕਸਪੋਜ਼ਰ ਹੈਗਾ। ਫਿਰ ਬ੍ਰਿਟਿਸ਼ ਐਕਸੈਂਟ ਤੇ ਇੰਡੀਅਨ ਐਕਸੈਂਟ ਆਲਮੋਸਟ ਸੇਮ ਹੈ, ਸੋ ਤੁਹਾਨੂੰ ਕੰਮਕਾਰ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ ਉਹ ਇਹ ਹੈਗੀ ਕਿ ਤੁਹਾਨੂੰ ਇੱਥੇ ਸਕਾਲਰਸ਼ਿਪ ਬਹੁਤ ਵਧੀਆ ਦਿੰਦੀਆਂ ਨੇ ਯੂਨੀਵਰਸਿਟੀਜ਼। ਕੈਨੇਡਾ ਦੇ ਵਿੱਚ SDS, non SDS category ਆ ਜਾਂਦੀ ਹੈ। ਯੂਕੇ ਦੇ ਵਿੱਚ ਜਿਹੜਾ ਸਟੂਡੈਂਟ ਅਪਲਾਈ ਕਰੂਗਾ ਉਹਨੂੰ ਵੀਜ਼ਾ ਮਿਲ ਜਾਂਦਾ ਹੈ, ਯਾਨੀ ਕਿ ਰਿਫਿਊਜ਼ਲ ਰੇਸ਼ੋ ਬਹੁਤ ਘੱਟ ਹੈ। ਉਹਦਾ ਰੀਜ਼ਨ ਹੈ ਕਿ ਯੂਕੇ ਦੇ ਵਿੱਚ ਪੁਆਇੰਟ ਇੱਦਾਂ ਨਹੀਂ ਹੈਗਾ ਕਿ ਯੂਕੇ ਦਾ ਵੀਜ਼ਾ ਹਰੇਕ ਨੂੰ ਮਿਲ ਜਾਂਦਾ ਹੈ, ਕਿਉਂਕਿ ਯੂਕੇ ਦਾ ਜਿਹੜਾ ਵੀਜ਼ਾ ਉਹ ਪੁਆਇੰਟ ਬੇਸਡ ਵੀਜ਼ਾ ਹੈ, ਰਾਈਟ? ਫਿਰ ਕੈਨੇਡਾ ਦੇ ਵਿੱਚ ਇਸ ਟਾਈਮ ਜਿਹੜਾ ਜੇਕਰ ਮੈਂ ਵੇਜ ਰੇਟ ਨੂੰ ਗੱਲ ਕਰਾਂ ਤਾਂ ਰਿਸੈਸ਼ਨ ਚੱਲ ਰਿਹਾ। ਅਸੀਂ ਹਰ ਦੂਜੀ ਤੀਜੀ ਵੀਡੀਓ ਦੇਖਦੇ ਹਾਂ ਕਿ ਕੈਨੇਡਾ ਦੇ ਵਿੱਚ ਕੰਮ ਕਾਰ ਨੂੰ ਲੈ ਕੇ ਪ੍ਰੋਬਲਮਸ ਚੱਲ ਰਹੀਆਂ ਨੇ। ਫਿਰ ਵੇਜ ਰੇਟ ਵੀ ਜੋ ਹੈ ਉਹ ਕੈਨੇਡਾ ਦੇ ਵਿੱਚ 800 ਤੋਂ 900 ਰੁਪਏ ਪ੍ਰਤੀ ਘੰਟਾ ਹੈ, ਜਦ ਕਿ ਯੂਕੇ ਦੇ ਵਿੱਚ ਜੋ ਵੇਜ ਰੇਟ ਹੈ ਉਹ 1100 ਤੋਂ 1200 ਹੈ। ਸੋ ਇਹ ਸਾਰੇ ਰੀਜ਼ਨ ਨੇ ਜਿਨ੍ਹਾਂ ਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਯੂਕੇ ਜੋ ਹੈ ਇੰਡੀਅਨ ਸਟੂਡੈਂਟ ਦੀ ਖਾਸ ਕਰਕੇ ਪਹਿਲੀ ਪਸੰਦ ਬਣਿਆ ਹੋਇਆ ਹੈ।
ਓਕੇ, ਸੋ ਇਹ ਇੰਟਰਨੈਸ਼ਨਲ ਐਕਸਪੋਜ਼ਰ ਮਿਲਣਾ ਯੂਨੀਵਰਸਿਟੀਜ਼ ਵਿੱਚ ਯੂਕੇ ਦੇ ਵਿੱਚ ਖਾਸ ਕਰਕੇ, ਤੇ ਨਾਲ ਦੀ ਨਾਲ ਜਿਹੜੀ ਸਕਾਲਰਸ਼ਿਪਸ ਦੀ ਆਪਾਂ ਗੱਲ ਕੀਤੀ ਹੈ ਨਾ, ਤਾਂ ਯੂਨੀਵਰਸਿਟੀਜ਼ ਖਾਸ ਕਰਕੇ ਚੂਜ਼ ਕਰਨਾ ਪ੍ਰਾਈਵੇਟ ਜਾਂ ਪਬਲਿਕ ਯੂਨੀਵਰਸਿਟੀਜ਼ ਦੇ ਵਿੱਚੋਂ ਕਿਹੜੀ ਜ਼ਿਆਦਾ ਰਿਕਮੈਂਡ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ?
ਜੀ ਦੇਖੋ, ਅਸੀਂ ਯੂਕੇ ਦੇ ਵਿੱਚ ਜਿੰਨੀਆਂ ਵੀ ਅਸੀਂ ਯੂਨੀਵਰਸਿਟੀਜ਼ ਪ੍ਰਮੋਟ ਕਰਦੇ ਹਾਂ, ਨੰਬਰ 1 ਤਾਂ ਅਸੀਂ ਯੂਨੀਵਰਸਿਟੀਜ਼ ਦੇ ਨਾਲ ਡਾਇਰੈਕਟਲੀ ਇਨਵੋਲਵ ਆ, ਯਾਨੀ ਕਿ ਸਾਡੇ ਤੇ ਯੂਨੀਵਰਸਿਟੀ ਦੇ ਵਿਚਾਲੇ ਕੋਈ ਤੀਜਾ ਪਰਸਨ ਨਹੀਂ ਹੈਗਾ ਜੋ ਸਾਡੇ ਨਾਲ ਜੋ ਹੈ ਗੱਲਬਾਤ ਕਰਦਾ। ਅਸੀਂ ਡਾਇਰੈਕਟ ਯੂਨੀਵਰਸਿਟੀ ਨੂੰ ਐਕਸਕਲੂਸਿਵਲੀ ਜੋ ਹੈ ਉਹ ਰੀਪ੍ਰਜ਼ੈਂਟ ਕਰਦੇ ਹਾਂ, ਰਾਈਟ? ਤੇ ਅਸੀਂ 99 ਵੀ ਨਹੀਂ, ਮੈਂ 100% ਕਹਿਣਾ ਕਿ ਅਸੀਂ ਗੌਰਮੈਂਟ ਯੂਨੀਵਰਸਿਟੀਜ਼ ਹੀ ਪ੍ਰਮੋਟ ਕਰਦੇ ਹਾਂ, ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਉਹਦੇ ਵਿੱਚ ਪੜ੍ਹਨ ਦੇ ਕੀ ਫਾਇਦੇ ਨੇ। ਇੱਕ ਤਾਂ ਜਿਵੇਂ ਕਿ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਸਟੂਡੈਂਟ ਨੂੰ ਸਕਾਲਰਸ਼ਿਪ ਵਧੀਆ ਮਿਲਦੀਆਂ ਨੇ। ਨੰਬਰ 2, ਯੂਕੇ ਦੀਆਂ ਮੈਜੋਰਿਟੀਜ਼ ਜਿਹੜੀਆਂ ਯੂਨੀਵਰਸਿਟੀਜ਼ ਨੇ, ਜਿਹੜੀਆਂ ਪਬਲਿਕ ਯੂਨੀਵਰਸਿਟੀਜ਼ ਨੇ, ਉਹ ਹਰ ਇੱਕ ਸਟੂਡੈਂਟਸ ਨੂੰ ਜਦੋਂ ਆਪਣੀ ਡਿਗਰੀ ਕੰਪਲੀਟ ਕਰ ਲੈਂਦਾ ਤਾਂ ਵਿਦਇਨ 6 ਮੰਥ ਜੋ ਹੈ ਉਸ ਨੂੰ ਜੌਬ ਪਲੇਸਮੈਂਟਸ ਦਿੰਦੀਆਂ ਨੇ। ਸੋ ਸਾਡੇ ਵੱਲੋਂ 100% ਜੋ ਰੈਕਮੈਂਡੇਸ਼ਨ ਹੁੰਦੀ ਹੈ, ਉਹ ਪਬਲਿਕ ਯੂਨੀਵਰਸਿਟੀਆਂ ਦੀ ਹੁੰਦੀ ਹੈ, ਸਰਕਾਰੀ ਯੂਨੀਵਰਸਿਟੀਆਂ ਦੀ ਹੁੰਦੀ ਹੈ। ਉਹਨਾਂ ਦੀ ਫੀਸ ਵੀ ਸਟੂਡੈਂਟ ਦੇ ਬਜਟ ਦੇ ਵਿੱਚ ਰਹਿੰਦੀ ਹੈ ਤੇ ਸਟੂਡੈਂਟ ਨੂੰ ਈਜ਼ੀਲੀ ਜੋ ਹੈ ਉਹ ਐਡਮਿਸ਼ਨ ਵੀ ਮਿਲ ਜਾਂਦੀ ਹੈ।
ਓਕੇ, ਸੋ ਹੁਣ ਆਪਾਂ ਗੱਲ ਕਰ ਲਈਏ ਐਲੀਜੀਬਿਲਟੀ ਕ੍ਰਾਈਟੇਰੀਆ ਦੀ, ਤਾਂ ਹਰ ਇੱਕ ਕੰਟਰੀ ਦਾ ਜਾਂ ਹੁੰਦਾ ਹੈ ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਹੈ, ਪਰ ਤੁਸੀਂ ਯੂਕੇ ਦਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ ਜਿਹੜਾ ਮਤਲਬ ਹੁਣ ਤੱਕ ਸਟੂਡੈਂਟਸ ਕਰਕੇ ਗਏ ਨੇ ਇੱਥੋਂ?
जी, यूके की अगर हम स्टैंडर्ड एलिजिबिलिटी क्राइटेरिया की बात करें तो आइल्स में स्टूडेंट्स को चाहिए होते हैं 6, not less than 5.5 और पीटीई में बच्चों को चाहिए होते हैं 51, not less than 51। उसके अकॉर्डिंग बच्चे अपनी एडमिशन्स लेते हैं। अब बात आती है जो बच्चे इन स्कोर को अचीव ही नहीं कर पा रहे तो उनका क्या होगा? वो बच्चे भी यूके तभी भी अप्लाई कर सकते हैं। कैसे? वो यूके वीआई का टेस्ट दे सकते हैं, आइल्स और पीटीई। उसमें बच्चों को आइल्स में चाहिए यूकेवीआई में 4.5, not less than 4.5 और पीटीई यूकेवीआई में उनको चाहिए 43, not less than 43। वो बच्चे बैचलर्स की डिग्री के लिए भी यूके में अप्लाई कर सकते हैं।
ਕਿਉਂਕਿ ਮੈਮ ਦੇਖੋ, ਅੱਜ ਦੀ ਡੇਟ ਦੇ ਵਿੱਚ ਖਾਸ ਕਰਕੇ ਸਾਡੇ ਪੰਜਾਬੀਆਂ ਦੇ ਲਈ ਨਾ ਆਇਲਸ ਤੇ ਪੀਟੀਈ ਜਿਹੜਾ ਹੈ ਉਹ ਇੱਕ ਟਾਸਕ ਬਣਿਆ ਹੋਇਆ। ਅੱਜ ਵੀ ਬਹੁਤ ਸਾਰੇ ਬੱਚਿਆਂ ਨੂੰ ਐ ਲੱਗਦਾ ਕਿ ਯਾਰ ਆਇਲਸ ਦੇ ਵਿੱਚ 6 ਬੈਂਡ ਲੈਣਾ ਜਿਹੜਾ ਉਹ ਬਹੁਤ ਔਖਾ ਕੰਮ ਹੈ। ਤਾਂ ਸੀਬਰਡ ਤੁਹਾਡੇ ਲਈ ਖਾਸ ਕਰਕੇ ਇੱਕ ਇਹੋ ਜਿਹੀ ਆਪਸ਼ਨ ਲੈ ਕੇ ਆਇਆ ਹੈ ਕਿ ਜੇਕਰ ਤੁਸੀਂ UKVI IELTS ਜਾਂ ਫਿਰ UKVI PTE ਕਰਦੇ ਹੋ ਤੇ ਤੁਹਾਡਾ ਓਵਰਆਲ ਸਕੋਰ 4.5 ਬੈਂਡ ਹੈ, ਤਾਂ ਵੀ ਤੁਸੀਂ ਯੂਕੇ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਕੋਈ ਫਾਊਂਡੇਸ਼ਨ ਨਹੀਂ, ਡਾਇਰੈਕਟ ਤੁਸੀਂ 3 ਇਅਰਸ ਦੀ ਬੈਚਲਰਸ ਦੇ ਲਈ ਜੋ ਹੈ ਤੁਸੀਂ ਜਾਓਗੇ। ਡਾਇਰੈਕਟ 3 ਇਅਰਸ ਦੀ ਬੈਚਲਰ ਕੰਪਲੀਟ ਕਰਕੇ ਤੁਹਾਡੇ ਕੋਲ ਜੋ ਹੈ then ਤੁਹਾਡੇ ਕੋਲ ਆਪਸ਼ਨ ਹੋਊਗੀ ਕਿ ਤੁਸੀਂ ਪੋਸਟ ਸਟੱਡੀ ਵਰਕ ਦੇ ਲਈ ਅਪਲਾਈ ਕਰ ਸਕਦੇ ਹੋ।
ਓਕੇ, ਸੋ ਬੈਂਡ ਦੀ ਤਾਂ ਆਪਾਂ ਗੱਲ ਕਰ ਲਈ ਹੈ ਨਾ, ਇਹਦੀ ਕਲੈਰਿਟੀ ਤਾਂ ਹੋ ਗਈ। ਇੱਕ ਇਹ ਵੀ ਹੁੰਦਾ ਕਿ ਗੈਪ ਨੂੰ ਲੈ ਕੇ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਕਿ ਜੇ ਮੇਰਾ ਇੰਨੇ ਸਾਲ ਦਾ ਗੈਪ ਆ ਤਾਂ ਮੇਰਾ ਵੀਜ਼ਾ ਲੱਗੇਗਾ ਜਾਂ ਨਹੀਂ ਲੱਗੇਗਾ, ਐਂਡ ਯੂਕੇ 'ਚ ਵੀ ਇਹੀ ਚੀਜ਼ ਹੈ। ਸੋ ਗੈਪ ਯੂਕੇ 'ਚ ਐਕਸੈਪਟ ਹੁੰਦਾ ਹੈ, ਮਤਲਬ ਕਿੰਨਾ ਗੈਪ ਜਾਂ ਉਹ ਕਿਵੇਂ ਆ, ਉਹ ਸਮਝਾਓ।
डेफिनेटली, अगर हम यूके की बात करें, वहाँ पे गैप एक्सेप्टेड है। अगर हम बैचलर्स के लिए कोई बच्चा जाना चाहता है तो वो 5 साल तक के गैप में जा सकता है एंड अगर पोस्ट ग्रेजुएशन के लिए जाना चाहता है तो 15 साल तक का गैप एक्सेप्टेड है यूके में। अभी रिसेंटली हमारे पिछले इनटेक में एक स्टूडेंट थी, उसका 15 साल का गैप था एंड उसका वीज़ा लगा है एंड उसके बाद उसका हस्बैंड एंड उसका 12 साल का बेटा भी उसके साथ गया हुआ है।
ਓਕੇ।
ਦੇਖੋ ਮੈਮ, ਅੱਜ ਦੀ ਡੇਟ ਦੇ ਵਿੱਚ ਨਾ ਗੈਪ ਨੂੰ ਲੈ ਕੇ ਬਹੁਤ ਸਾਰੀਆਂ ਪ੍ਰੋਬਲਮਸ ਨੇ, ਕਿਉਂਕਿ ਆਸਟ੍ਰੇਲੀਆ ਗੈਪ ਐਕਸੈਪਟੇਬਲ ਨਹੀਂ ਕਰਦਾ ਜ਼ਿਆਦਾ, 2 ਸਾਲ ਤੋਂ ਜ਼ਿਆਦਾ ਗੈਪ ਨਹੀਂ ਲੈਂਦਾ। ਕੈਨੇਡਾ ਦੇ ਵਿੱਚ ਇਸ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਤਾਂ ਸਪੈਸ਼ਲੀ ਉਹ ਸਟੂਡੈਂਟ ਜਿਨ੍ਹਾਂ ਦਾ ਐਜੂਕੇਸ਼ਨ ਦੇ ਵਿੱਚ ਗੈਪ ਹੈ ਤੇ ਤੁਹਾਡੇ ਆਇਲਸ ਪੀਟੀਈ ਦੇ ਵਿੱਚ ਡਿਜ਼ਾਇਰਡ ਸਕੋਰ ਹੈਗਾ ਜੋ ਤੁਹਾਨੂੰ ਮੈਮ ਨੇ ਦੱਸਿਆ, ਤਾਂ ਤੁਸੀਂ ਯੂਕੇ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਯੂਕੇ ਦਾ ਸਕਸੈਸ ਰੇਟ 100% ਹੈ, ਚਾਹੇ ਤੁਹਾਡਾ 5 ਸਾਲ ਦਾ ਗੈਪ ਹੈ, ਚਾਹੇ 10 ਸਾਲ ਦਾ ਗੈਪ ਹੈ, ਚਾਹੇ ਉਹ 15 ਸਾਲ ਦਾ। ਜਿਵੇਂ ਮੈਮ ਨੂੰ ਤੁਹਾਨੂੰ ਦੱਸਿਆ, ਤਾਂ ਰੀਸੈਂਟ ਜੋ ਸਾਡਾ ਕਪਲ ਗਿਆ, ਉਹਨਾਂ ਦੀ ਏਜ ਸੀਗੀ 46। 46 ਸਾਲ ਦੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਹਾਈ ਕਮਿਸ਼ਨ ਨੇ ਵੀਜ਼ਾ ਦਿੱਤਾ ਤੇ ਅੱਜ ਦੀ ਡੇਟ ਦੇ ਵਿੱਚ ਉਹ ਸਟੱਡੀ ਕਰ ਰਹੇ ਨੇ ਮਾਸਟਰਸ ਪ੍ਰੋਗਰਾਮ ਦੇ ਲਈ।
ਓਕੇ, ਸੋ ਗੈਪ ਦੀ ਤਾਂ ਆਪਾਂ ਗੱਲ ਕਰ ਲਈ। ਇੱਕ ਜਦੋਂ ਬੱਚੇ ਉੱਥੇ ਸਟੱਡੀ ਕਰਨ ਜਾਂਦੇ ਨੇ ਤਾਂ ਮੋਸਟ ਆਫ the students ਤਾਂ ਸਟੱਡੀ ਕਰਕੇ ਵਾਪਸ ਵੀ ਆ ਜਾਂਦੇ ਨੇ, ਤਾਂ ਕਈ ਅੱਗੇ ਆਪਸ਼ਨਸ ਦੇਖਦੇ ਨੇ, ਹਨਾ? ਤਾਂ ਯੂਕੇ ਦੇ ਵਿੱਚ ਸਟੂਡੈਂਟਸ ਦੇ ਲਈ ਸਟੱਡੀ ਤੋਂ ਬਾਅਦ, ਉਹਨਾਂ ਦੀ ਜਦੋਂ ਸਟੱਡੀ ਕੰਪਲੀਟ ਹੋ ਗਈ, ਉੱਥੇ ਫੋਰਨ ਜਾ ਕੇ ਫਿਰ ਅੱਗੇ ਆਪਸ਼ਨਸ ਕੀ ਨੇ, ਓਪਰਚੁਨਿਟੀਜ਼ ਕੀ ਨੇ ਉਹਨਾਂ ਕੋਲ?
ਦੇਖੋ ਮੈਮ, ਯੂਕੇ ਦੇ ਵਿੱਚ ਜਿਹੜੇ ਹੁਣ ਆਪਾਂ ਪੰਜਾਬ ਤੋਂ ਗੱਲ ਕਰ ਲੈਂਦੇ ਹਾਂ, ਜਿਹੜੇ ਜਾਂਦੇ ਆ ਉਹ ਸਿਰਫ ਪੜ੍ਹਨ ਵਾਸਤੇ ਨਹੀਂ ਜਾਂਦੇ ਹੈਗੇ। ਬੱਚਿਆਂ ਨੂੰ ਤਾਂ ਇਹ ਹੁੰਦਾ ਵੀ ਅਸੀਂ ਉੱਥੇ ਜਾ ਕੇ ਸੈਟਲ ਹੋਣਾ ਵਾ, ਜਿਹੜੀ ਮਰਜ਼ੀ ਕੰਟਰੀ ਲਾ ਲਈਏ, ਆਸਟ੍ਰੇਲੀਆ, ਕੈਨੇਡਾ, ਜਾਂ ਫਿਰ ਆਪਾਂ ਸਪੈਸੀਫਿਕਲੀ ਯੂਕੇ ਦੀ ਗੱਲ ਕਰ ਲੈਂਦੇ ਹਾਂ। ਸੋ ਯੂਕੇ ਦੇ ਵਿੱਚ ਜਿਹੜੇ ਬੱਚੇ ਜਾਂਦੇ ਆ, ਜਿਹੜੇ ਬੈਚਲਰਸ ਕਰਨ ਜਾਂਦੇ ਆ, 2 ਸਾਲ 3 ਸਾਲ ਦੀ ਬੈਚਲਰਸ ਤੋਂ ਬਾਅਦ ਉਹਨਾਂ ਨੂੰ 2 ਸਾਲ ਦਾ ਵਰਕ ਪਰਮਿਟ ਮਿਲਦਾ। ਸੋ ਆਪਣਾ ਉਹਨੂੰ ਪੋਸਟ ਸਟੱਡੀ ਵਰਕ ਰਾਈਟਸ ਕਹਿ ਦਿੰਦੇ ਆ। ਸੋ ਜਦੋਂ ਜਿਹੜੇ ਬੱਚੇ ਮਾਸਟਰਸ ਕਰਦੇ ਆ, ਉਹਨਾਂ ਨੂੰ ਵੀ ਪੋਸਟ ਸਟੱਡੀ ਵਰਕ ਰਾਈਟਸ ਮਿਲਦੇ ਆ। ਸੋ ਓਪਰਚੁਨਿਟੀ ਦੀ ਆਪਾਂ ਇੱਥੇ ਗੱਲ ਕਰ ਲੈਂਦੇ ਆ ਵੀ ਜਿਹੜੀਆਂ ਵੀ ਯੂਨੀਵਰਸਿਟੀਜ਼ ਦੇ ਵਿੱਚ ਬੱਚੇ, ਹੁਣ ਜ਼ਿਆਦਾਤਰ ਯੂਨੀਵਰਸਿਟੀਜ਼ ਪਬਲਿਕ ਨੇ, ਪਬਲਿਕ ਯੂਨੀਵਰਸਿਟੀ ਵਿਦਇਨ 6 ਮੰਥਸ ਸਾਰੇ ਬੱਚਿਆਂ ਨੂੰ ਪਲੇਸਮੈਂਟਸ ਪ੍ਰੋਵਾਈਡ ਕਰਦੀਆਂ ਨੇ। ਸੋ ਜਦੋਂ ਤੁਸੀਂ ਆਪਣੀ ਡਿਗਰੀ ਪੂਰੀ ਕਰ ਲਈ, ਤੁਸੀਂ ਵਰਕ ਪਰਮਿਟ ਤੇ ਆ ਗਏ, ਤਾਂ ਤੁਹਾਨੂੰ ਯੂਨੀਵਰਸਿਟੀਜ਼ ਦੇ ਵੱਲੋਂ ਪਲੇਸਮੈਂਟਸ ਆਫਰ ਕਰੀਆਂ ਜਾਂਦੀਆਂ ਨੇ ਵਿਦਇਨ 6 ਮੰਥ। ਵਧੀਆ ਸਟੇਬਿਲਿਟੀ ਦੇ ਨਾਲ ਬੱਚੇ ਵਧੀਆ ਪਲੇਸਮੈਂਟਸ ਦੇ ਉੱਪਰ ਕੰਮ ਕਰਦੇ ਨੇ।
ਓਕੇ, ਸੋ ਜਿਹੜੇ ਕਿਉਂਕਿ ਯੂਕੇ ਦਾ ਹੁਣ ਜ਼ਿਆਦਾ ਪ੍ਰਭਾਵ ਜਿਹੜਾ ਬੱਚਿਆਂ ਦੇ ਉੱਤੇ ਲੱਗ ਰਿਹਾ, ਕਿਉਂਕਿ ਹਰ ਕੋਈ ਯੂਕੇ ਦਾ ਹੀ ਗੱਲ ਕਰ ਰਿਹਾ। ਸੋ ਯੂਕੇ ਜਾਣਾ, ਤੁਹਾਡੇ ਥਰੂ ਵੀ ਕਿੰਨੇ ਵੀਜ਼ਾਸ ਲੱਗ ਕੇ ਗਏ ਹੋਣਗੇ, ਸਕਸੈਸ ਰੇਟ ਕਿੰਨਾ ਕੁ ਹੈ ਤੁਹਾਡੇ ਸੀਬਰਡ ਤੋਂ ਯੂਕੇ ਜਾਣ ਵਾਲੇ ਬੱਚਿਆਂ ਦਾ?
ਮੈਂ ਯੂਕੇ ਦੇ ਸਕਸੈਸ ਰੇਟ ਦੀ ਗੱਲ ਕਰਾਂ, ਜੇ ਮੈਂ ਪੈਨ ਇੰਡੀਆ ਦੀ ਗੱਲ ਕਰਾਂ ਤਾਂ ਪੈਨ ਇੰਡੀਆ ਦਾ ਜਿਹੜਾ ਸਕਸੈਸ ਰੇਟ ਹੈ ਇੰਡੀਆ ਤੋਂ ਹੈਗਾ ਜੀ ਅਬਵ 90%। ਜੇ ਮੈਂ ਸੀਬਰਡ ਦੀ ਗੱਲ ਕਰਾਂ ਤੇ ਅਸੀਂ ਲਾਸਟ 6 ਇਅਰਸ ਤੋਂ ਯੂਕੇ ਪ੍ਰਮੋਟ ਕਰ ਰਹੇ ਹਾਂ ਤੇ ਯੂਕੇ ਦੇ ਸਟੂਡੈਂਟ ਵੀਜ਼ਾ ਲੈਂਦੇ ਆ ਰਹੇ ਹਾਂ। ਤੇ ਮੈਂ ਯੂਕੇ ਦਾ ਸਕਸੈਸ ਰੇਟ ਗੱਲ ਕਰਾਂ ਸੀਬਰਡ ਤੋਂ ਤਾਂ ਸਾਡਾ ਹੈਗਾ ਜੀ 100%। ਤੇ ਅਸੀਂ ਉਮੀਦ ਰੱਖਦੇ ਹਾਂ ਵੀ ਆਉਣ ਵਾਲੇ ਸਾਲਾਂ 'ਚ ਵੀ ਜਿਹੜਾ ਸਾਡਾ ਸਕਸੈਸ ਰੇਟ ਹੈ ਜੀ, ਉਹ ਸੇਮ ਹੀ ਰਹੇਗਾ ਤੇ 100% ਹੀ ਰਹੇਗਾ।
ਓਕੇ, ਸੋ ਜਿਵੇਂ ਆਪਾਂ ਬਾਅਦ ਦੀਆਂ ਆਪਸ਼ਨਸ ਦੀ ਗੱਲ ਕੀਤੀ ਹਨਾ ਕਿ ਸਟੱਡੀ ਤੋਂ ਬਾਅਦ ਬੱਚਾ ਕੀ ਕਰੇ, ਸੋ ਵਰਕ ਰਾਈਟਸ ਦੀ ਵੀ ਗੱਲ ਕਰਦੇ ਆ ਕਿ ਵਰਕ ਓਪਰਚੁਨਿਟੀਜ਼ ਉੱਥੇ ਬੱਚਿਆਂ ਨੂੰ ਉਸ ਤੋਂ ਬਾਅਦ ਪਲੇਸਮੈਂਟਸ ਤਾਂ ਹੁੰਦੀਆਂ ਨੇ, ਹੋਰ ਵਰਕ ਓਪਰਚੁਨਿਟੀਜ਼ ਕੀ ਨੇ ਜਿਹੜੀਆਂ ਯੂਕੇ ਤੋਂ ਬਾਅਦ ਬੱਚਾ ਲੈ ਸਕਦਾ ਹੈ?
ਹਾਂਜੀ, ਯੂਕੇ ਦੇ ਵਿੱਚ ਮਤਲਬ ਆਪਾਂ ਹੁਣ ਗੱਲਬਾਤ ਕਰ ਲੈਂਦੇ ਹਾਂ, ਕਿਸੇ ਬੱਚੇ ਨੇ ਕਿਸੇ ਸਪੈਸੀਫਿਕ ਫੀਲਡ ਦੇ ਵਿੱਚ ਸਟੱਡੀ ਕਰੀ ਆ ਤਾਂ ਉਹ ਆਪਣੀ ਫੀਲਡ ਦੇ ਵਿੱਚ ਵਰਕ ਕਰ ਸਕਦਾ ਵਾ। ਹੋਰ ਬਹੁਤ ਸਾਰੇ ਆਪਸ਼ਨ ਨੇ, ਮੈਡੀਕਲ ਦੇ ਵਿੱਚ ਬਹੁਤ ਸਾਰੇ ਆਪਸ਼ਨ ਨੇ, ਨਾ। ਕੋਈ ਬੱਚਾ ਫੋਰ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਗੱਲ ਕਰ ਲੈਂਦੇ ਵੀ ਇੱਥੋਂ ਮੈਡੀਕਲ ਫੀਲਡ ਦੇ ਰਿਲੇਟਡ ਸਟੱਡੀ ਕਰਕੇ ਗਿਆ ਹੋਇਆ ਵਾ, ਸੋ ਕੇਅਰ ਹੋਮਸ ਦੀ ਜਾਂ ਫਿਰ ਮੈਡੀਕਲ ਦੇ ਵਿੱਚ ਤਾਂ ਹਮੇਸ਼ਾ ਹੀ ਡਿਮਾਂਡ ਰਹੀ ਹੈ। ਅਤੇ ਸਪੈਸ਼ਲੀ ਆਪਾਂ ਯੂਕੇ ਦੀ ਗੱਲ ਕਰ ਲੈਂਦੇ ਹਾਂ ਤਾਂ ਯੂਕੇ ਦੇ ਵਿੱਚ ਇੰਡੀਆ ਤੋਂ ਵਰਕ ਪਰਮਿਟ 'ਤੇ ਬਹੁਤ ਸਾਰੇ ਬੱਚੇ ਜਾਂਦੇ ਆ, ਫੈਮਲੀਜ਼ ਦੇ ਨਾਲ ਜਾਂਦੇ ਆ। ਅਤੇ ਸਟੱਡੀ ਕਰਨ ਤੋਂ ਬਾਅਦ ਵੀ, ਜਿਵੇਂ ਹੁਣ ਕਿਸੇ ਨੇ ਇੱਥੇ BSc nursing ਕੀਤੀ ਆ, ਸੋ ਉਹਨਾਂ ਨੇ ਮਾਸਟਰਜ਼ ਮੈਡੀਕਲ ਦੇ ਵਿੱਚ ਕੰਪਲੀਟ ਕੀਤੀ ਆ, ਸੋ ਉਹਨਾਂ ਦਾ ਬਹੁਤ ਵਧੀਆ ਸਕੋਪ ਆ। ਪਲੱਸ ਜੇ ਆਪਾਂ ਹੋਰ ਰੈਗੂਲਰ ਸਬਜੈਕਟਸ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ, ਐਕਸੈਪਟ ਨਾਟ ਐਕਸੈਪਟ ਇਵਨ ਕਿ ਮੈਡੀਕਲ ਤੋਂ ਇਲਾਵਾ MBA ਕੀਤੀ ਆ ਜਾਂ ਫਿਰ ਹੋਰ ਕੋਈ ਸਬਜੈਕਟ ਪੜ੍ਹਿਆ, ਉਹਨਾਂ ਵਾਸਤੇ ਵੀ ਬਹੁਤ ਸਾਰੇ ਆਪਸ਼ਨ।
ਦੇਖੋ ਮੈਮ, ਅੱਜ ਦੀ ਡੇਟ ਦੇ ਵਿੱਚ ਜਿਵੇਂ ਸਰ ਵਰਕ ਦੀ ਗੱਲ ਕਰ ਰਹੇ ਨੇ ਜਾਂ ਤੁਸੀਂ ਜੌਬ ਦੀ ਗੱਲ ਕਰ ਰਹੇ ਹੋ, ਤਾਂ ਮਿਨੀਮਮ ਜਿਹੜਾ ਵੇਜ ਰੇਟ ਸਟਾਰਟਿੰਗ ਹੈ, ਜਦੋਂ ਤੁਸੀਂ ਆਪਣੀ ਡਿਗਰੀ ਕੰਪਲੀਟ ਕਰ ਲੈਂਦੇ ਹੋ, ਮੈਂ ਤੁਹਾਨੂੰ ਇੱਕ ਮੇਰੇ ਕੋਲ ਪੂਰਾ ਡੇਟਾਬੇਸ ਹੈਗਾ। ਜੇਕਰ ਤੁਸੀਂ ਯੂਕੇ ਦੇ ਵਿੱਚ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਬਿਜ਼ਨਸ ਡਿਵੈਲਪਮੈਂਟ ਮੈਨੇਜਰ ਦੀ ਵੀ ਜੇਕਰ ਤੁਸੀਂ ਜੌਬ ਲੈਂਦੇ ਹੋ, ਤਾਂ ਪਰ ਈਅਰ ਤੁਹਾਡਾ ਜਿਹੜਾ ਮਿਨੀਮਮ ਸੈਲਰੀ ਪੈਕੇਜ ਹੈ, that would be near about 70 to 80,000 per year, right? ਜੇਕਰ ਤੁਸੀਂ ਨਰਸਿੰਗ ਦੇ ਵਿੱਚੋਂ, ਇਹ ਮੈਂ ਉਹਨਾਂ ਬੱਚਿਆਂ ਦੀ ਗੱਲ ਕਰ ਰਿਹਾ ਜੇਕਰ ਜਿਹੜੇ RQF level 8, ਜਿਹੜੇ PhD level ਦੇ ਪ੍ਰੋਗਰਾਮ ਨੇ, ਉਹ ਇਦਾਂ ਦੇ ਪ੍ਰੋਗਰਾਮ ਕਰਕੇ ਤੁਸੀਂ ਜੇਕਰ ਜੋਬ ਪਲੇਸਮੈਂਟ ਕਰਦੇ ਹੋ ਤਾਂ ਇੰਨਾ ਵੇਜ ਰੇਟ ਹੈਗਾ ਮਿਨੀਮਮ ਪਰ ਈਅਰ ਦਾ। ਜਿਵੇਂ ਸਰ ਨੇ ਨਰਸਸ ਦੀ ਗੱਲ ਕੀਤੀ, ਤਾਂ ਨਰਸਸ ਦੀ ਜਿਹੜੀ ਮਿਨੀਮਮ ਸਟਾਰਟਿੰਗ ਹੈ ਕਿ ਜੇ ਤੁਸੀਂ ਆਪਣੀ BSc nursing ਜਾਂ MSc nursing complete ਕਰਨ ਤੋਂ ਬਾਅਦ ਤੁਸੀਂ ਜੌਬ ਕਰਦੇ ਹੋ ਯੂਕੇ ਦੇ ਵਿੱਚ, ਤਾਂ ਮਿਨੀਮਮ ਵੇਜ ਰੇਟ ਜਿਹੜਾ ਹੈ ਉਹ 35 ਤੋਂ 36 ਹਜ਼ਾਰ ਜਿਹੜਾ ਪਾਉਂਡ ਹੈ ਉਹ ਹੈਗਾ। 35 ਤੋਂ 36 ਹਜ਼ਾਰ ਦਾ ਮਤਲਬ ਲਮਸਮ 36 37 ਲੱਖ ਰੁਪਈਆ ਸਾਲ ਦਾ ਬਣ ਜਾਂਦਾ। ਸੋ ਇੱਕ ਵਧੀਆ ਸੈਲਰੀ ਪੈਕੇਜ ਹੈਗਾ। ਔਰ ਜਿਹੜੇ ਸਟੂਡੈਂਟ ਸਪੈਸ਼ਲੀ ਇੰਡੀਆ ਤੋਂ ਜਾਂਦੇ ਨੇ, ਮੇਰੀ ਉਹਨਾਂ ਨੂੰ ਇੱਕ ਸੁਜੈਸ਼ਨ ਹੈ ਕਿ ਤੁਸੀਂ ਆਪਣਾ ਮੋਟਿਵ ਇਹ ਲੈ ਕੇ ਚੱਲੋ ਕਿ ਅਸੀਂ ਯੂਕੇ ਦੇ ਵਿੱਚ ਜਾ ਕੇ ਆਪਣੀ ਸਟੱਡੀ ਕੰਪਲੀਟ ਕਰਾਂਗੇ, ਇੱਕ ਕੁਆਲਿਟੀ ਆਫ ਐਜੂਕੇਸ਼ਨ ਦਾ ਜਿਹੜਾ ਉਹ ਲਾਹਾ ਲਾਹਾਂਗੇ, ਤਾਂ ਜੋ ਤੁਹਾਨੂੰ ਸਾਰੀ ਉਮਰ ਤੁਹਾਨੂੰ, ਹਾਲਾਂਕਿ ਕੋਈ ਵੀ ਕੰਮ ਮਾੜਾ ਨਹੀਂ ਹੁੰਦਾ, ਤੁਸੀਂ ਲੇਬਰ ਵਰਕ ਨਾ ਕਰੋ ਤੇ ਵਧੀਆ ਤੁਸੀਂ ਇੱਕ ਵਾਈਟ ਕਾਲਰ ਜੌਬ ਦੇ ਵਿੱਚ ਆਪਣਾ ਜਿਹੜਾ ਫਿਊਚਰ ਹੈ ਉਹ ਸੈੱਟ ਕਰ ਸਕੋ।
ਜੀ, ਬਹੁਤ ਵਧੀਆ। ਸੋ ਜਦੋਂ ਬੱਚੇ ਬਾਹਰ ਜਾਂਦੇ ਨੇ, ਆਬਵੀਅਸਲੀ ਪੇਰੈਂਟਸ ਨੂੰ ਟੈਨਸ਼ਨ ਹੁੰਦੀ ਹੈ ਕਿ ਹਨਾ ਕਿ ਉਹਨਾਂ ਨੇ ਸਟੱਡੀ ਕਰਨੀ ਹੈ, ਬਾਅਦ ਚ ਜੇ ਜੌਬ ਕਰ ਰਹੇ ਨੇ, ਉੱਥੇ ਮਾਹੌਲ ਕਿਵੇਂ ਦਾ ਹੈ। ਸੋ ਕ੍ਰਾਈਮ ਰੇਟ ਦੀ ਜੇ ਆਪਾਂ ਯੂਕੇ 'ਚ ਗੱਲ ਕਰੀਏ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੇ ਮੈਂ ਯੂਕੇ ਦੇ ਕ੍ਰਾਈਮ ਰੇਟ ਦੀ ਗੱਲ ਕਰਾਂ ਤੇ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਯੂਕੇ ਭੇਜਣਾ ਚਾਹੁੰਦੇ ਨੇ, ਉਹ ਬੇਫਿਕਰ ਰਹਿਣ ਇਸ ਚੀਜ਼ ਤੋਂ। ਯੂਕੇ ਦਾ ਜਿਹੜਾ ਕ੍ਰਾਈਮ ਰੇਟ ਹੈਗਾ, ਉਹ ਹੈਗਾ ਜੀ 1.2%, ਜਿਹੜਾ ਕਿ ਹੋਰ ਕੰਟਰੀਆਂ ਨਾਲੋਂ ਕਾਫੀ ਘੱਟ ਹੈ ਜੀ।
ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਭੇਜ ਰਹੇ ਨੇ ਨਾ, ਉਹਨਾਂ ਦੇ ਉਹ ਬੇਫਿਕਰ ਹੋ ਕੇ ਭੇਜ ਸਕਦੇ ਨੇ। ਉਹਦਾ ਰੀਜ਼ਨ ਕਿ ਇੱਕ ਤਾਂ ਜਿਵੇਂ ਮੈਮ ਨੇ ਦੱਸਿਆ ਕਿ ਕ੍ਰਾਈਮ ਰੇਟ ਬਹੁਤ ਘੱਟ ਹੈ। ਨੰਬਰ 2, ਅਸੀਂ ਗਰੁੱਪ ਦੇ ਵਿੱਚ ਸਟੂਡੈਂਟਸ ਨੂੰ ਭੇਜਦੇ ਹਾਂ। ਅਸੀਂ 50 50, 60 60 ਸਟੂਡੈਂਟਸ ਦਾ ਗਰੁੱਪ ਲੈ ਕੇ ਜਾਂਦੇ ਹਾਂ ਤੇ ਸਾਡੇ ਟੀਮ ਦਾ ਇੱਕ ਮੈਂਬਰ ਨਾਲ ਜ਼ਰੂਰ ਜਾਂਦਾ ਹੈ ਤੇ ਪਹਿਲੇ 15-20 ਦਿਨ ਅਸੀਂ ਸਟੂਡੈਂਟਸ ਨੂੰ ਅਕਮੋਡੇਸ਼ਨ ਵੀ ਪ੍ਰੋਵਾਈਡ ਕਰਦੇ ਹਾਂ, ਤਾਂ ਜੋ ਜੇਕਰ ਤੁਹਾਡਾ ਕੋਈ ਰਿਸ਼ਤੇਦਾਰ, ਸੱਜਣ ਮਿੱਤਰ ਨਹੀਂ ਹੈਗਾ, ਤਾਂ ਸੀਬਰਡ ਤੁਹਾਡੇ ਬੱਚੇ ਦੀ ਪੂਰੀ ਟੇਕ ਕੇਅਰ ਕਰੂਗਾ ਜੀ।
ਜੀ, ਸੋ ਰਿਫਿਊਜ਼ਲ ਦੀ ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਕੰਟਰੀਜ਼ ਤੋਂ ਕਈ ਵਾਰੀ ਬੱਚਿਆਂ ਨੂੰ ਰਿਫਿਊਜ਼ਲ ਆ ਜਾਂਦੀ ਆ, ਕੈਨੇਡਾ ਤੋਂ ਆ ਗਈ ਜਾਂ ਆਸਟ੍ਰੇਲੀਆ ਤੋਂ ਆ ਗਈ, ਫਿਰ ਉਸ ਤੋਂ ਬਾਅਦ ਨਵੀਂ ਕੰਟਰੀ 'ਚ ਅਪਲਾਈ ਕਰਨਾ, ਉਹਦੇ ਵਾਸਤੇ ਕੀ ਓਪਰਚੁਨਿਟੀਜ਼?
ਦੇਖੋ, ਇੱਕ ਰਿਫਿਊਜ਼ਲ ਇਹੋ ਜਿਹਾ ਵਰਡ ਹੈ ਜਿਹੜਾ ਕਿ ਬੱਚੇ ਨੂੰ ਤਾਂ ਡਿਸਅਪੁਆਇੰਟ ਕਰਦਾ ਹੀ ਕਰਦਾ, ਨਾਲ ਨਾਲ ਏਜੰਟ ਨੂੰ, ਕੰਸਲਟੈਂਟ ਨੂੰ ਬਹੁਤ ਡਿਸਅਪੁਆਇੰਟ ਕਰਦਾ। ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਯੂਕੇ ਦੇ ਵਿੱਚ ਜਿਹੜਾ ਬੱਚਾ ਆਪਣੀ ਐਪਲੀਕੇਸ਼ਨ ਅਪਲਾਈ ਕਰੂਗਾ, ਉਹਦਾ ਕੇਸ ਰਿਫਿਊਜ਼ ਨਹੀਂ ਹੁੰਦਾ, ਕਿਉਂਕਿ ਯੂਕੇ ਦਾ ਜਿਹੜਾ ਵੀਜ਼ਾ ਹੈ ਉਹ ਪੁਆਇੰਟ ਬੇਸਡ ਵੀਜ਼ਾ ਹੈ। ਤੇ ਜਿਵੇਂ ਤੁਹਾਨੂੰ ਮੈਮ ਨੇ ਦੱਸਿਆ ਕਿ ਸਾਡਾ ਅੱਜ ਤੱਕ ਦਾ ਜਿਹੜਾ ਯੂਕੇ ਦਾ ਸਕਸੈਸ ਰੇਟ ਰਿਹਾ, ਉਹ ਆਲਮੋਸਟ 100 ਰਿਹਾ। ਕਿਸੇ ਵੀ ਸਟੂਡੈਂਟ ਦੀ ਕੋਈ ਰਿਫਿਊਜ਼ਲ ਨਹੀਂ ਹੈਗੀ। ਉਹਦਾ ਰੀਜ਼ਨ ਕੀ ਪੁਆਇੰਟ ਬੇਸਡ ਵੀਜ਼ਾ ਹੈ। ਹੁਣ ਤੁਸੀਂ ਗੱਲ ਕੀਤੀ ਕਿ ਜੇਕਰ ਕੋਈ ਸਟੂਡੈਂਟ ਆਸਟ੍ਰੇਲੀਆ ਤੋਂ ਜਾਂ ਕੈਨੇਡਾ ਤੋਂ ਜਾਂ ਫਿਰ ਯੂਰਪ ਦੇ ਕਿਸੇ ਵੀ ਕੰਟਰੀ ਤੋਂ ਰਿਫਿਊਜ਼ਡ ਹੈਗਾ, ਤਾਂ ਉਹ ਸਟੂਡੈਂਟ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਉਹ ਸਟੂਡੈਂਟ ਆਪਣੀ ਐਪਲੀਕੇਸ਼ਨ ਅਪਲਾਈ ਕਰ ਸਕਦਾ ਹੈ ਤੇ ਪ੍ਰੀਵੀਅਸ ਰਿਫਿਊਜ਼ਲ ਦਾ ਉਹਨਾਂ ਦੇ ਯੂਕੇ ਦੀ ਐਪਲੀਕੇਸ਼ਨ ਦੇ ਉੱਪਰ ਕੋਈ ਵੀ ਇੰਪੈਕਟ ਨਹੀਂ ਪਊਗਾ।
ਓਕੇ, ਸੋ ਮਤਲਬ ਇਹ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਇੱਕ ਹੋਰ ਚੀਜ਼ ਹੈ, ਮਤਲਬ ਇਹਦੇ ਬਾਰੇ ਬਹੁਤ ਸਾਰੇ ਰੂਮਰਸ ਆਪਾਂ ਕਹਿ ਲਈਏ ਜਾਂ ਫਿਰ ਅਟਕਲਾਂ ਲਗਾਈਆਂ ਜਾਂਦੀਆਂ ਨੇ ਕਿ ਯੂਕੇ ਦੇ ਵਿੱਚ ਪੀਆਰ ਨਹੀਂ ਹੈਗੀ। ਹੁਣ ਇਹਦੇ ਬਾਰੇ ਕੀ ਕਲੈਰਿਟੀ?
ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਮੈਮ। ਯੂਕੇ ਨੂੰ ਲੈ ਕੇ ਨਾ ਬਹੁਤੇ ਮਿੱਥ ਬਣੇ ਹੋਏ ਨੇ ਕਿ ਯੂਕੇ ਪੀਆਰ ਨਹੀਂ ਦਿੰਦਾ। ਇਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸਦਾ। 2008 ਤੋਂ ਲੈ ਕੇ 2011-12 ਤੱਕ ਯੂਕੇ ਦੇ ਵਿੱਚ ਬਹੁਤ ਸਟੂਡੈਂਟ ਗਏ, ਬਟ ਉਸ ਟਾਈਮ ਤੁਹਾਡੇ ਕੋਲ ਪੋਸਟ ਸਟੱਡੀ ਵਰਕ ਦੀ ਆਪਸ਼ਨ ਨਹੀਂ ਹੁੰਦੀ ਸੀ। ਤਾਂ ਜਿਹੜੇ ਸਟੂਡੈਂਟ ਉਸ ਟਾਈਮ ਗਏ, ਸਟੱਡੀ ਕਰਨ ਤੋਂ ਬਾਅਦ ਉਹਨਾਂ ਕੋਲ ਆਪਸ਼ਨ ਸੀ, ਜਾਂ ਤਾਂ ਉਹ ਵਾਪਸ ਆ ਜਾਂਦੇ ਜਾਂ ਉਹਨਾਂ ਨੇ ਸਟੱਡੀ ਕੰਟੀਨਿਊ ਕਰ ਲਈ ਅੱਗੇ। ਹੁਣ ਜਿਹੜੇ ਵਾਪਸ ਆ ਗਏ ਉਹ ਆ ਗਏ, ਜਿਨ੍ਹਾਂ ਨੇ ਸਟੱਡੀ ਕੰਟੀਨਿਊ ਕਰ ਲਈ ਉਹ ਠੀਕ ਹੈ। ਹੁਣ ਜਿਨ੍ਹਾਂ ਨੇ ਸਟੱਡੀ ਕੰਟੀਨਿਊ ਨਹੀਂ ਕੀਤੀ, ਉਹ ਉੱਥੇ ਇਲੀਗਲ ਹੋ ਗਏ, ਕਿਉਂਕਿ ਪੋਸਟ ਸਟੱਡੀ ਵਰਕ ਦੀ ਆਪਸ਼ਨ ਨਹੀਂ ਸੀ। ਹੁਣ ਜਿਹੜਾ ਵਿਅਕਤੀ ਕਿਸੇ ਕੰਟਰੀ ਦੇ ਵਿੱਚ ਇਲੀਗਲ ਹੋ ਗਿਆ, ਚਾਹੇ ਉਹ 50 ਸਾਲ ਰਹਿ ਲਵੇ, ਉਸ ਬੱਚੇ ਨੂੰ ਪੀਆਰ ਨਹੀਂ ਮਿਲਣੀ। ਤਾਂ ਜੇਕਰ ਇੱਕ ਪਿੰਡ ਦੇ ਵਿੱਚੋਂ ਵੀ ਇੱਕ ਬੱਚਾ ਇਲੀਗਲ ਹੋ ਗਿਆ, ਤਾਂ ਉਹ ਪੂਰੇ ਪਿੰਡ ਨੂੰ ਐਂ ਲੱਗਦਾ ਕਿ ਯਾਰ ਫਲਾਣੇ ਦਾ ਬੱਚਾ ਉੱਥੇ ਇਲੀਗਲ ਰਹਿ ਰਿਹਾ, that means UK PR ਨਹੀਂ ਦਿੰਦਾ। ਹਾਂ, ਯੂਕੇ ਕਦੇ ਪੀਆਰ ਨਹੀਂ ਦਿੰਦਾ ਸੀ, ਬਟ ਜਦੋਂ ਤੋਂ ਸਪਟੰਬਰ 2019 ਤੋਂ ਯੂਕੇ ਨੇ ਪੋਸਟ ਸਟੱਡੀ ਵਰਕ ਦੀ ਆਪਸ਼ਨ ਲੈ ਕੇ ਆਏ, ਉਦੋਂ ਤੋਂ ਯੂਕੇ ਨੇ ਆਪਣਾ ਪੀਆਰ ਦਾ ਸਿਸਟਮ ਵੀ ਉਸੇ ਤਰੀਕੇ ਦੇ ਨਾਲ ਕਰ ਲਿਆ। ਯਾਨੀ ਕਿ ਹੁਣ ਜੇਕਰ ਕੋਈ ਸਟੂਡੈਂਟ ਯੂਕੇ ਦੇ ਵਿੱਚ ਸਟੱਡੀ ਕਰਦਾ, ਉਹਨੂੰ ਪੋਸਟ ਸਟੱਡੀ ਵਰਕ ਮਿਲਦਾ। ਪੀਆਰ ਦੀ ਕੀ ਐਲੀਜੀਬਿਲਟੀ ਹੈ ਕਿ ਜੇਕਰ ਮਿਨੀਮਮ ਤੁਸੀਂ ਯੂਕੇ ਦੇ ਵਿੱਚ 5 ਇਅਰਸ ਤੁਸੀਂ ਰਹੇ ਹੋ, ਤੁਹਾਡੇ ਕੋਲ 3 ਸਾਲ ਦਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ। ਵੈਸੇ ਤਾਂ ਸੈਲਰੀ ਜਿਹੜੀ ਆ ਉਹ ਹਰੇਕ ਪ੍ਰੋਫੈਸ਼ਨ ਦੀ ਅਲੱਗ-ਅਲੱਗ ਹੈ। ਵੈਸੇ ਇੱਕ ਔਨ ਐਨ ਐਵਰੇਜ ਲੈ ਕੇ ਚੱਲ ਲੈਣਾ ਕਿ ਜੇਕਰ ਤੁਹਾਡੀ 32,000 GBP, ਯਾਨੀ ਕਿ 32 ਕੁ ਲੱਖ ਰੁਪਈਆ ਸੈਲਰੀ ਪਰ ਐਨਮ ਹੈਗੀ ਹੈ, ਤਾਂ ਤੁਸੀਂ PR ਦੇ ਲਈ ਐਲੀਜੀਬਲ ਹੈਗੇ ਹੋ UK ਦੇ ਵਿੱਚ। ਯਾਨੀ ਕਿ ਤਿੰਨ ਚੀਜ਼ਾਂ ਆ ਗਈਆਂ, 5 ਇਅਰਸ ਦੀ ਸਟੇਬਿਲਿਟੀ ਆ ਗਈ, ਨੰਬਰ 2 ਤੁਹਾਡੇ ਕੋਲ 3 ਇਅਰਸ ਦਾ ਵਰਕ ਐਕਸਪੀਰੀਅੰਸ ਹੋਵੇ ਤੇ ਤੀਜੀ ਜਿਹੜੀ ਤੁਹਾਡੀ ਸੈਲਰੀ ਹੈ ਉਹ 32,000 GBP ਹੈਗੀ ਹੈ, ਤਾਂ ਤੁਸੀਂ UK ਦੇ ਵਿੱਚ ਬਿਲਕੁਲ PR ਲੈ ਸਕਦੇ ਹੋ।
ਇਹ ਸਭ ਗੱਲਾਂ ਕਲੀਅਰ ਕਰਨ ਲਈ ਪਹਿਲਾਂ ਤੇ thank you, ਕਿਉਂਕਿ PR ਨੂੰ ਲੈ ਕੇ ਬਹੁਤ ਵੱਡੀ ਚੀਜ਼ ਸੀਗੀ ਕਿ ਹਰ ਕਿਸੇ ਬੱਚੇ ਦੇ ਮਨ 'ਚ ਹੁੰਦਾ ਹੈ ਕਿ ਪਤਾ ਨਹੀਂ PR ਮਿਲੂਗੀ ਕਿ ਨਹੀਂ ਮਿਲੂਗੀ ਉੱਥੇ ਜਾ ਕੇ। ਸੋ ਮੈਂ ਚਾਹੂੰਗੀ ਕਿ ਜਾਂਦੇ ਜਾਂਦੇ ਇਹ ਵੀ ਚੀਜ਼ ਤੇ ਆਪਾਂ ਗੱਲ ਕਰੀਏ ਕਿ ਸੀ ਬਰਡ ਕੋਲ ਕਿਉਂ ਬੱਚੇ ਜਾਂ ਫਿਰ ਫੈਮਿਲੀਜ਼ ਜਿਹੜੀਆਂ ਬਾਹਰ ਜਾਣਾ ਚਾਹੁੰਦੀਆਂ ਨੇ, ਉਹ ਕਿਉਂ ਆਉਣ? ਮਤਲਬ ਕਿ ਅੱਜ ਕੱਲ੍ਹ ਇਹ ਕਲੀਅਰ ਆ ਕਿ ਹਰ ਕੋਈ ਬਹੁਤ ਸਾਰੇ ਇਮੀਗ੍ਰੇਸ਼ਨ ਆਫਿਸਿਸ ਨੇ, ਤੋ ਕਨਫਿਊਜ਼ ਵੀ ਹੋ ਜਾਂਦਾ ਬੱਚਾ ਕਿ ਅਸੀਂ ਕੀ ਕਰੀਏ ਅੱਗੇ ਜਾਂ ਕਿਹਦੇ ਕੋਲ ਜਾਈਏ, ਹੈ ਨਾ? ਸੋ ਤੁਸੀਂ ਕਿਵੇਂ ਇਸ ਬਾਰੇ ਪਿਚ ਕਰਦੇ ਹੋ?
ਜਦੋਂ ਏਜੰਟ ਦੀ ਤੇ ਇਮੀਗ੍ਰੇਸ਼ਨ ਦੀ ਗੱਲ ਆਉਂਦੀ ਹੈ ਨਾ, ਤਾਂ ਪਹਿਲਾਂ ਮਾਪਿਆਂ ਦੇ ਦਿਮਾਗ ਦੇ ਵਿੱਚ ਆਉਂਦਾ, ਯਾਰ ਕਿਤੇ ਅਸੀਂ ਇਹੋ ਜਿਹੀ ਜਗ੍ਹਾ ਤੇ ਨਾ ਫਸ ਜਾਈਏ ਜਿੱਥੇ ਸਾਡੇ ਪੈਸੇ ਫਸ ਜਾਣ, ਕਿਉਂਕਿ ਸਾਡੀ ਇੰਡਸਟਰੀ ਦੇ ਵਿੱਚ ਚੰਗੇ ਲੋਕ ਘੱਟ ਨੇ, ਮਾੜੇ ਜ਼ਿਆਦਾ ਨੇ। ਹਾਲਾਂਕਿ ਉਹ ਹਰੇਕ ਪ੍ਰੋਫੈਸ਼ਨ ਦੇ ਵਿੱਚ ਹੀ ਹੁੰਦੇ ਨੇ, ਲੇਕਿਨ ਸਾਡੇ ਵਾਲੇ ਫੀਲਡ ਦੇ ਵਿੱਚ ਜ਼ਿਆਦਾ ਨੇ, ਰਾਈਟ? ਸੀਬਰਡ ਕੋਲ ਕਿਉਂ ਆਉਣ? ਸਾਡੇ ਕੋਲ ਦੋਸਤੋ 16-17 ਸਾਲਾਂ ਦਾ ਤਜਰਬਾ ਹੈ। 18,000 ਤੋਂ ਵੱਧ ਵਿਦਿਆਰਥੀਆਂ ਨੂੰ ਅਸੀਂ ਬਾਹਰ ਭੇਜ ਚੁੱਕੇ ਹਾਂ। ਪੰਜਾਬ ਗੌਰਮੈਂਟ ਤੋਂ ਅਸੀਂ ਲਾਇਸੈਂਸ ਹੋਲਡਰ ਹਾਂ। ਪਿਛਲੇ 16-17 ਸਾਲਾਂ ਦੇ ਵਿੱਚ ਕੋਈ FIR ਦੇ ਨਾਮ ਦੀ ਤਾਂ ਗੱਲ ਹੀ ਨਹੀਂ ਹੈਗੀ, ਕੋਈ ਸਿੰਗਲ ਕੰਪਲੇਂਟ ਤੱਕ ਨਹੀਂ ਹੈਗੀ ਸਾਡੇ ਅਗੇਂਸਟ। ਇਸ ਤੋਂ ਇਲਾਵਾ ਜਦੋਂ ਸਟੂਡੈਂਟ ਸਾਡੇ ਕੋਲ ਆਉਂਦਾ ਤਾਂ ਸਾਡਾ ਕੰਮ ਵੀਜ਼ਾ ਦੇਣ ਤੋਂ ਬਾਅਦ ਖਤਮ ਨਹੀਂ ਹੋ ਜਾਂਦਾ, ਸਾਡਾ ਕੰਮ ਉੱਥੋਂ ਸ਼ੁਰੂ ਹੁੰਦਾ। ਅਸੀਂ ਸਟੂਡੈਂਟ ਨੂੰ ਅਕਮੋਡੇਸ਼ਨ ਵੀ ਪ੍ਰੋਵਾਈਡ ਕਰਦੇ ਹਾਂ ਉੱਥੇ ਜਾ ਕੇ, ਰਾਈਟ? ਅਸੀਂ ਸਟੂਡੈਂਟਸ ਨੂੰ ਇੱਥੋਂ ਇਕੱਠਿਆਂ ਲੈ ਕੇ ਜਾਂਦੇ ਹਾਂ। ਰੀਸੈਂਟ ਸਾਡੇ 300 ਸਟੂਡੈਂਟ ਗਏ ਸੀ ਜਨਵਰੀ ਇਨਟੇਕ ਵਾਸਤੇ ਤੇ ਅਸੀਂ ਇੱਥੋਂ ਹੀ ਬੱਚਿਆਂ ਨੂੰ ਇਕੱਠੇ ਲੈ ਕੇ ਗਏ ਤੇ ਮਾਪੇ ਬਿਲਕੁਲ ਬੇਫਿਕਰ ਹੋ ਕੇ ਘਰੇ ਜਾਂਦੇ ਨੇ ਕਿ ਜਦੋਂ ਸਾਡੇ 25 25 30 30 ਬੱਚੇ ਇੱਕ ਸ਼ਹਿਰ ਦੇ ਜਾਂ ਇੱਕ ਲੋਕਲ ਏਰੀਆ ਦੇ ਇਕੱਠੇ ਜਾਂਦੇ ਤਾਂ ਜਿਹੜੇ ਪੇਰੈਂਟਸ ਨੇ ਉਹ ਬਿਲਕੁਲ ਟੈਨਸ਼ਨ ਫਰੀ ਹੋ ਕੇ ਘਰੇ ਜਾ ਸਕਦੇ ਆ। ਸੋ ਇਸ ਕਰਕੇ ਤੁਸੀਂ ਸੀਬਰਡ ਨੂੰ ਚੁਣੋ। ਨੰਬਰ 2, UK ਨੂੰ ਲੈ ਕੇ ਬਹੁਤ ਸਾਰੇ ਗੱਲਾਂ ਹੁੰਦੀਆਂ ਨੇ ਕਿ UK ਦੇ ਵਿੱਚ ਕੰਮ ਕਾਰ ਨਹੀਂ ਹੈਗਾ। ਤਾਂ ਦੋਸਤੋ, ਮੈਂ ਇੱਕ ਗੱਲ ਤੁਹਾਨੂੰ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ, ਜਿਸ ਬੱਚੇ ਦੇ ਕੋਲ ਸਕਿੱਲ ਹੈ ਤੇ ਜਿਸ ਦੇ ਕੋਲ ਵਿਲ ਹੈ, ਜੇ ਉਹ ਦੋ ਚੀਜ਼ਾਂ ਹੈਗੀਆਂ ਨੇ ਤਾਂ ਕਿਸੇ ਵੀ ਕੰਟਰੀ ਦੇ ਵਿੱਚ ਕੰਮਕਾਰ ਦੀ ਨਹੀਂ ਪ੍ਰੋਬਲਮ ਹੈਗੀ। ਹਾਲਾਂਕਿ ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੀਜ਼ੇ ਦੇ ਨਾਲ ਨਾਲ ਅਸੀਂ ਸਟੂਡੈਂਟਸ ਨੂੰ ਹੁਣ ਨਾਲ ਕੋਈ ਸਕਿੱਲ ਵੀ ਦੇਣਾ ਸ਼ੁਰੂ ਕਰ ਲਿਆ, ਕਿਉਂਕਿ ਜੇਕਰ ਤੁਹਾਡੇ ਕੋਲ ਕੋਈ ਸਕਿੱਲ ਹੋਊਗਾ ਤਾਂ ਤੁਹਾਨੂੰ ਜਿਹੜਾ EMPLOYER ਹੈ ਉਹ ਡੈਫੀਨੇਟਲੀ ਹਾਇਰ ਕਰੂਗਾ। ਜਿਸ ਬੱਚੇ ਕੋਲ ਕੋਈ ਸਕਿੱਲ ਨਹੀਂ ਹੈਗਾ, ਤੁਹਾਨੂੰ ਕੁਝ ਆਉਂਦਾ ਨਹੀਂ, ਤਾਂ ਤੁਹਾਨੂੰ EMPLOYER ਕਿਉਂ ਰੱਖੂਗਾ? ਤਾਂ ਜਿਹੜੇ ਵੀ ਬੱਚੇ UK ਵੀ ਨਹੀਂ, ਚਾਹੇ ਤੁਸੀਂ ਆਸਟ੍ਰੇਲੀਆ, ਚਾਹੇ ਤੁਸੀਂ ਕੈਨੇਡਾ, ਚਾਹੇ ਕਿਸੇ ਹੋਰ ਮੁਲਕ ਦੇ ਵਿੱਚ ਵੀ ਜਾ ਰਹੇ ਹੋ, ਤਾਂ ਕੋਈ ਨਾ ਕੋਈ ਆਪਣੇ ਨਾਲ ਸਕਿੱਲ ਜ਼ਰੂਰ ਲੈ ਕੇ ਜਾਓ।
ਤਾਂ ਜੋ ਤੁਹਾਡੇ ਕੋਲ ਸਕਿੱਲ ਹੋਊਗਾ ਤਾਂ ਤੁਹਾਨੂੰ ਹਰੇਕ EMPLOYER ਜੋ ਹੈ ਤੁਹਾਨੂੰ ਹਾਮੀ ਭਰੂਗਾ ਕਿ ਤੁਸੀਂ ਸਾਡੇ ਕੋਲ ਜੌਬ ਕਰੋ ਜੀ।
ਜੀ, ਬਹੁਤ ਸ਼ੁਕਰੀਆ ਇਸ ਸਭ ਬਾਰੇ ਗੱਲ ਕਰਨ ਲਈ। ਐਂਡ ਮੈਨੂੰ ਲੱਗਦਾ ਯੂਕੇ ਦੀ ਵੀਜ਼ਾ ਸਰਵਿਸਿਜ਼ ਨੂੰ ਲੈ ਕੇ ਜੋ ਵੀ ਕੁਐਸਚਨਸ ਹੋਣਗੇ, ਬੱਚਿਆਂ ਨੂੰ ਕਲੀਅਰ ਹੋ ਗਏ ਹੋਣਗੇ ਤੇ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਵੀ ਅਸੀਂ ਜ਼ਰੂਰ ਇੱਦਾਂ ਹੀ ਬੈਠਾਂਗੇ ਕਿਸੇ ਨਵੇਂ ਟੌਪਿਕ ਨੂੰ ਲੈ ਕੇ।
ਜੀ ਜ਼ਰੂਰ, ਅਸੀਂ ਨੈਕਸਟ ਟਾਈਮ ਅਸੀਂ ਇਸ ਨੂੰ ਕਨਵਰਸੇਸ਼ਨ ਨੂੰ ਅਸੀਂ ਕੰਟੀਨਿਊ ਕਰਾਂਗੇ। ਦੋਸਤੋ, ਉਮੀਦ ਕਰਦਾ ਕਿ ਤੁਹਾਡੇ ਸਾਰੇ ਸਵਾਲ ਕਲੀਅਰ ਹੋ ਗਏ ਹੋਣਗੇ। ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ 78704 78704 ਜਾਂ ਫਿਰ 9988209000 ਤੇ ਕਾਲ ਕਰਕੇ ਤੁਸੀਂ ਆਸਟ੍ਰੇਲੀਆ, ਯੂਕੇ ਜਾਂ ਕੈਨੇਡਾ ਦੇ ਬਾਰੇ Study VISA ਦੇ ਲਈ ਕੋਈ ਵੀ ਸਵਾਲ ਹੈ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜਾਂ ਫਿਰ ਸਾਡੇ ਮੋਹਾਲੀ ਵਿਖੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ।